ਬਈ ਤੁਸੀਂ ਨਵੀਂ ਪ੍ਰਥਾ ਸ਼ੁਰੂ ਕਰਤੀ, ਲੋਕ ਪੂਰੇ ਭਾਰਤ ਦੇ ਵਿੱਚ ਰਾਵਣ ਸਾੜੀ ਜਾਂਦੇ ਨੇ, ਕਹਿੰਦੇ ਵੀ ਰਾਵਣ ਸਭ ਤੋਂ ਵੱਡਾ ਦੋਖੀ ਰਿਹਾ, ਰਾਵਣ ਨੇ ਆਹ ਕੀਤਾ, ਰਾਵਣ ਨੇ ਉਹ ਕੀਤਾ। ਤੁਸੀਂ ਤਾਂ ਪ੍ਰਥਾ ਚੇਂਜ ਕਰਤੀ, ਤੁਸੀਂ ਔਰੰਗਜ਼ੇਬ ਸਾੜੀ ਜਾ ਰਹੇ ਹੋ ਜੀ।
ਦੇਖੋ ਜੀ, ਇਹ ਵੀ ਪ੍ਰਥਾ ਕਿਸੇ ਨੇ ਚੇਂਜ ਕੀਤੀ ਸੀ ਕਿ ਹਜ਼ਾਰਾਂ ਸਾਲਾਂ ਤੋਂ ਚੱਲਦਾ ਆਉਣ ਡਿਆ ਸੀ। 1948 ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਉਹਨਾਂ ਨੇ ਜਿਹੜਾ ਆ ਪੁਤਲਾ ਸਾੜਿਆ ਸੀ, ਜਿਹੜੀ ਉਸ ਟਾਈਮ ਦੀ ਰੂਰਲ ਪਾਰਟੀ ਸੀਗੀ, ਠੀਕ ਆ। ਉਸ ਟਾਈਮ ਦੀ ਰੂਰਲ ਪਾਰਟੀ ਨੇ ਅਰੇਂਜਮੈਂਟ ਕੀਤਾ ਸੀ ਪੁਤਲਾ ਸਾੜਨ ਤੋਂ। ਉਸ ਤੋਂ ਪਹਿਲੇ ਦੁਸ਼ਹਿਰਾ ਮਨਾਇਆ ਜਾਂਦਾ ਸੀ, ਪਰ ਪੁਤਲਾ ਨਹੀਂ ਸੀ ਸਾੜਿਆ ਜਾਂਦਾ। ਤੇ ਆਹ ਜਿਹੜਾ ਕੁੱਤਾ ਲੰਮਾ ਪਿਆ ਵਾ ਔਰੰਗਜ਼ੇਬ, ਇਹਨੇ ਮਣਾਂ ਦੇ ਹਿਸਾਬ ਦੇ ਨਾਲ ਜਨਊ ਲਾਇਆ। ਇਹਨੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੂੰ ਇਹਦੀ ਹਕੂਮਤ ਦੇ ਵਿੱਚ ਨੀਹਾਂ 'ਚ ਚਿਣਾਇਆ ਗਿਆ। ਇਹਨੇ ਇੰਨੇ ਕਤਲ ਕੀਤੇ ਕਿ ਤੁਸੀਂ ਗਿਣਦੇ ਗਿਣਦੇ ਥੱਕ ਜਾਓਗੇ। ਐਡੇ ਬੰਦੇ ਇਹਨੇ ਮਾਰੇ, ਸਿੱਖ, ਹਿੰਦੂ, ਮੁਸਲਮਾਨ, ਆਪਣੇ ਸਕੇ ਭੈਣ ਭਰਾ ਤੱਕ ਇਹਨੇ ਕਤਲ ਕਰਤੇ, ਨਿੱਕੇ ਨਿੱਕੇ ਵੀ। ਠੀਕ ਹੈ, ਇੰਨਾ ਜ਼ਿਆਦਾ ਇਹ ਪਾਪੀ ਸੀ, ਐਡਾ ਵੱਡਾ ਪਾਪੀ ਬੰਦਾ ਸੀ ਇਹ। ਠੀਕ ਆ। ਤੇ ਇਹਦਾ ਪੁਤਲਾ ਸਾੜਨਾ, ਦੇਖੋ ਐਂਟਰਟੇਨਮੈਂਟ ਕਰਨਾ ਨਾ ਤੁਸੀਂ, ਤੁਸੀਂ ਜ਼ਰੂਰੀ ਆ ਰਾਵਣ ਦਾ ਪੁਤਲਾ ਸਾੜ ਕੇ ਕਰੋ, ਇਹ ਕੁੱਤੇ ਦਾ ਸਾੜੋ।
ਲੋਕ ਕਹਿੰਦੇ ਵੀ ਬੁਰਾਈ ਦੇ ਉੱਪਰ ਅੱਛਾਈ ਦੀ ਜੀਤ ਦਾ ਪ੍ਰਤੀਕ ਹੈ ਦੁਸ਼ਹਿਰਾ, ਤੁਸੀਂ ਉਹਦੇ ਮਤਲਬ ਨਾ ਬਦਲੋ, ਤੁਸੀਂ ਤਾਂ ਪੂਰਾ ਸਿਸਟਮ ਹੀ ਬਦਲਣ ਨੂੰ ਫਿਰਦੇ ਹੋ।
ਮੈਂ ਨਹੀਂ ਬਦਲਦਾ ਸਿਸਟਮ, ਮੈਂ ਸਿਸਟਮ ਥੋੜ੍ਹਾ ਬਦਲ ਰਿਹਾ, ਮੈਂ ਤਾਂ ਸਿਰਫ ਇਹ ਕਹਿ ਰਿਹਾ ਵੀ ਇਹਨੇ ਜ਼ਿਆਦਾ ਕਰੂਅਲਟੀ ਕੀਤੀ ਸੀਗੀ, ਇਹਨੇ ਜ਼ਿਆਦਾ ਬੰਦੇ ਮਾਰੇ ਸੀ, ਇਹਨੇ ਜ਼ਿਆਦਾ ਪਾਪ ਕੀਤੇ ਸੀ, ਇਹਨੇ ਸਭ ਕੁਝ ਕੀਤਾ ਸੀ। ਉਹਨੇ ਨਹੀਂ। ਦੇਖੋ, ਉਹ ਰਾਵਣ ਨੂੰ ਜਿਹੜੇ ਬੰਦੇ ਸਾੜਨਾ ਚਾਹੁੰਦੇ ਨੇ ਉਹ ਸਾੜਨ, ਅਸੀਂ ਉਹਨਾਂ ਨੂੰ ਨਹੀਂ ਡੱਕਦੇ। ਸਾਡਾ ਦਿਲ ਕਰਦਾ ਕਿ ਵੀ ਇਹਨੇ ਜ਼ਿਆਦਾ ਕੀਤਾ ਸੀ, ਇਹਨੇ ਜ਼ਿਆਦਾ ਇਹ ਮੇਰੇ ਹਿਸਾਬ ਦੇ ਨਾਲ ਗੁਨਾਹ ਕੀਤੇ ਸੀ, ਇਹਨੇ ਜ਼ਿਆਦਾ ਇਹ ਬੱਚੇ ਮਾਰੇ ਸੀ, ਇਹਨੇ ਜ਼ਿਆਦਾ ਹਿੰਦੂਆਂ ਦੇ ਕਤਲ ਕੀਤੇ ਸੀ, ਜ਼ਿਆਦਾ ਸਿੱਖਾਂ ਦੇ ਕਤਲ ਕੀਤੇ ਸੀ, ਇਹਨੇ ਜ਼ਿਆਦਾ ਬੰਦੇ ਮਾਰੇ ਸੀ। ਆਪਾਂ ਤੇ ਜ਼ਫਰਨਾਮਾ ਲਾ ਕੇ ਇਹ ਨਾ ਇੱਥੇ ਆਪਾਂ ਇਹ ਅਕਾਲੀ ਮਾਨ ਸਿੰਘ ਨੂੰ ਵੀ ਸੱਦਿਆ ਹੈ ਉਹਨਾਂ ਨੂੰ, ਖਾਲਸਾ ਜੀ ਨੂੰ, ਕਿ ਵੀ ਇੱਥੇ ਆਓ ਤੇ ਨਾਲੇ ਤੇ ਉਹ ਹਿਸਟਰੀ ਦੱਸਣਗੇ ਵੀ ਇਹਨੂੰ ਕਿਉਂ ਸਾੜਨਾ ਚਾਹੀਦਾ। ਠੀਕ ਹੈ। ਤੇ ਇਹਨੂੰ ਫਿਰ ਜ਼ਫਰਨਾਮਾ ਪੜ੍ਹ ਕੇ ਜਿਸ ਹਿਸਾਬ ਨਾਲ ਇਹਦਾ ਹੋਇਆ ਸੀਗਾ ਕੰਮ, ਉਸ ਹਿਸਾਬ ਦੇ ਨਾਲ ਇਹਦਾ ਕਾਰਾ ਕਰਾਂਗੇ। ਔਰ ਬਣਦਾ ਵੀ ਆ, ਇਹਨੇ ਕੀਤਾ ਕੀ ਚੰਗੇ ਕੰਮ? ਔਰੰਗਜ਼ੇਬ ਨੇ ਚੰਗੇ ਕੰਮ ਕਿਹੜੇ ਕੀਤੇ?
ਕਹਿੰਦੇ ਰਾਵਣ ਨੇ ਕਿਹੜੇ ਚੰਗੇ ਕੰਮ ਕਰਤੇ, ਉਹ ਵੀ ਦੱਸ ਦਿਓ।
ਰਾਵਣ ਨੇ ਕਿਉਂ ਨਹੀਂ ਚੰਗੇ ਕੰਮ ਕੀਤੇ? ਰਾਵਣ ਚਾਰੋਂ ਵੇਦਾਂ ਦਾ ਗਿਆਨੀ, 16 ਕਲਾ ਸੰਪੂਰਨ, ਬੈਠੇ ਬੈਠੇ ਉਹ ਵੇਦ ਇਦਾਂ ਪੜ੍ਹਦਾ ਸੀਗਾ ਜਿੱਦਾਂ ਪੁੱਛੋ ਹੀ ਨਾ ਕੁਝ। ਤੁਹਾਨੂੰ ਮੂੰਹ ਜ਼ਬਾਨੀ ਨਹੀਂ ਯਾਦ ਹੋਣੇ, ਸਾਨੂੰ ਤੇ ਊੜਾ ਐੜਾ ਨਹੀਂ ਯਾਦ, ਕਾ ਖਾ ਗਾ ਨਹੀਂ ਯਾਦ ਸਾਨੂੰ, ABC ਨਹੀਂ ਯਾਦ। ਅਗਲੇ ਨੂੰ ਚਾਰੋਂ ਵੇਦ ਯਾਦ ਸੀ, ਉਹ ਮੂੰਹ ਜ਼ਬਾਨੀ ਸਾਰਾ ਕੁਝ ਰੱਟਿਆ ਹੋਇਆ ਸੀ ਉਹਨੂੰ, ਹੈ ਨਾ? ਅਗਲਾ ਉਹ ਮਹਾਕਾਲ ਮਹਾਦੇਵ ਖੁਦ ਉਹਨੂੰ ਮਿਲਣ ਜਾਂਦਾ ਸੀ ਘਰ ਰੋਜ਼। ਇੰਨੇ ਵੱਡੇ ਮਹਾ ਸ਼ਕਤੀਆਂ ਉਹਦੇ ਦਰਸ਼ਨ ਕਰਨ ਉਹਦੇ ਘਰ ਜਾਂਦੇ ਵੀ ਤੂੰ ਰਹਿਣ ਦੇ, ਮੈਂ ਤੇਰੇ ਕੋਲ ਆ ਕੇ ਮਿਲਦਾ। ਵੀ ਐਡਾ ਵਿਦਵਾਨੀ, ਐਡਾ ਮਹਾ ਪਾਵਰਫੁਲ ਰਾਜਾ ਆਪਣੀ ਹਿਸਟਰੀ ਦੇ ਵਿੱਚ ਹੋਇਆ, ਜਿਹਨੂੰ ਦੁਨੀਆ ਮੰਨਦੀ ਸੀਗੀ, ਬਲਕਿ ਉਹ ਜਿਹੜੇ ਗ੍ਰਹਿਵਾਂ ਨੂੰ ਕਹਿ ਦਿੰਦਾ ਸੀ ਵੀ ਇੱਥੋਂ ਹਿੱਲਣਾ ਨਹੀਂ, ਉਹ ਹਿੱਲਦੇ ਨਹੀਂ ਸੀ। ਕਾਲ ਨੂੰ ਉਹਨੇ ਪੈਰਾਂ ਨਾਲ ਬੰਨ੍ਹਿਆ ਹੋਇਆ ਸੀ। ਹੈਂ, ਤੇ ਉਹਦੇ ਵਿੱਚ ਇਹ ਗੁਣ ਨਹੀਂ ਸੀ? ਇਹ ਗੁਣ ਨਹੀਂ ਗੇ ਹੈਗੇ? ਹੈਂ, ਬ੍ਰਹਮ ਰਿਸ਼ੀ ਦਾ ਪੁੱਤਰ, ਬ੍ਰਹਮ ਰਿਸ਼ੀ ਦਾ ਪੁੱਤਰ ਸੀ, ਬ੍ਰਾਹਮਣ ਸੀ। ਹੈਂ, ਤੇ ਤੁਸੀਂ ਉਹੀ ਬ੍ਰਾਹਮਣ ਦਾ ਕਰਕੇ, ਬ੍ਰਹਮ ਹੱਤਿਆ ਕਰਕੇ ਤੁਸੀਂ ਰੋਜ਼ ਉਹਨਾਂ ਨੂੰ ਇਹ ਹਰ ਸਾਲ ਦੇ ਸਾਲ ਤੁਸੀਂ ਉਹਨੂੰ ਜਲਾਉਂਦੇ ਹੋ। ਉਹਨੇ ਵਿਚਾਰੇ ਨੇ ਕੀਤਾ ਕੀ ਸੀ?
ਗ੍ਰੰਥ ਦੇ ਵਿੱਚ ਤਾਂ ਆ ਵੀ ਨਹੀਂ ਲਿਖਿਆ ਇਹਨੂੰ ਵੀ ਸਾੜ ਦਿਓ।
ਤੇ ਪਰ ਉਹਦੇ ਵਿੱਚ ਇਹ ਵੀ ਨਹੀਂ ਲਿਖਿਆ ਕਿ ਵੀ ਨਾ ਸਾੜੋ। ਹੈਂ, ਉਹਦੇ ਵਿੱਚ ਇਹ ਵੀ ਨਹੀਂ ਲਿਖਿਆ ਵੀ ਨਾ ਸਾੜੋ।
ਫਿਰ ਜਿਹੜੇ ਰਾਵਣ ਸਾੜਦੇ ਨੇ, ਜਿਹੜੇ ਰਾਵਣ ਸਾੜਦੇ ਉਹ ਠੀਕ ਨੇ, ਤੁਸੀਂ ਆਹ ਸਾੜਦੇ ਤੁਸੀਂ ਠੀਕ ਹੋ?
ਜੇ ਉਹਨਾਂ ਨੂੰ ਲੱਗਦਾ ਉਹ ਠੀਕ ਨੇ ਤੇ ਠੀਕ ਹੈ, ਉਹ ਕਰੀ ਜਾਣ, ਆਪਾਂ ਉਹਨਾਂ ਨੂੰ।
ਤਾਂਹੀਓ ਤਾਂ ਤੁਹਾਡੇ ਸਾਹਮਣੇ ਇੱਥੇ ਮੇਰੇ ਖਿਆਲ ਨਾਲ ਰਾਵਣ ਦੇ ਪੁਤਲੇ ਸਾੜਨ ਵਾਲੇ ਬਣੇ ਪਏ ਨੇ।
ਹਾਂਜੀ ਹਾਂਜੀ, ਇਹ ਸਾਡੇ ਗੁਆਂਢੀ ਇੱਥੇ ਰਾਮਲੀਲਾ ਮੈਦਾਨ ਆ, ਉਹ ਸਾੜਦੇ ਨੇ, ਅਗਰ ਉਹਨਾਂ ਦਾ ਦਿਲ ਕਰਦਾ ਆ, ਉਹਨਾਂ ਨੂੰ ਲੱਗਦਾ ਕਿ ਉਹ ਠੀਕ ਨੇ ਤੇ ਉਹ ਕਰੀ ਜਾਣ, ਆਪਾਂ ਉਹਨਾਂ ਨੂੰ ਡੱਕਦੇ ਨਹੀਂ।
ਵਿਰੋਧ ਨਹੀਂ ਹੋਊਗਾ? ਲੱਗਦਾ ਨਹੀਂ ਉਧਰ ਰਾਵਣ ਸੜ ਰਿਹਾ ਹੋਵੇ, ਇੱਧਰ ਔਰੰਗਜ਼ੇਬ ਸੜਦਾ ਹੋਵੇ, ਉਹ ਕਹਿਣ ਵੀ ਪ੍ਰਥਾ ਹੀ ਚੇਂਜ ਕਰਤੀ ਆ ਬੰਦੇ ਨੇ?
ਯਾਰ, ਅਸੀਂ ਪ੍ਰਥਾ ਤੇ ਨਹੀਂ ਚੇਂਜ ਕੀਤੀ, ਅਸੀਂ ਤੇ ਸਾਡਾ ਦਿਲ ਕੀਤਾ ਯਾਰ ਇਹ ਸੜਨਾ ਚਾਹੀਦਾ। ਹੁਣ ਲੋਕੀ ਰੋਜ਼ ਆਏ ਦਿਨ ਕਦੀ ਮੋਦੀ ਦਾ ਪੁਤਲਾ ਸਾੜ ਦਿੰਦੇ ਨੇ, ਪੀਐਮ ਇਹ ਆਪਣੇ ਮੋਦੀ ਸਾਹਿਬ ਦਾ, ਕਦੀ ਉਹ ਭਗਵੰਤ ਮਾਨ ਸਾਹਿਬ ਦਾ ਪੁਤਲਾ ਸਾੜ ਦਿੰਦੇ ਨੇ, ਕਦੀ ਕਿਸੇ ਦਾ ਪੁਤਲਾ ਸਾੜ ਦਿੰਦੇ ਨੇ, ਕਦੀ ਸਾਡਾ ਦਿਲ ਕੀਤਾ ਇਹਦਾ ਸਾੜੀਏ, ਇਹਨੇ ਤੇ ਕਤਲ ਕੀਤੇ ਨੇ। ਇਹ ਵਿਚਾਰੇ ਪੋਲੀਟੀਸ਼ੀਅਨਾਂ ਨੇ ਕੀ ਕੀਤਾ ਹੈ? ਪੋਲੀਟੀਸ਼ੀਅਨਾਂ ਦੀ ਤੇ ਜੋਬ ਹੁੰਦੀ ਹੈ, ਆਪਣੀ ਜੋਬ ਕਰਨਾ, ਕਿਸੇ ਨੂੰ ਚੰਗੀ ਲੱਗਦੀ, ਕਿਸੇ ਨੂੰ ਮਾੜੀ ਲੱਗਦੀ ਹੈ ਨਾ, ਹੈ ਨਾ? ਤੇ ਇਹਨੇ ਤੇ ਜੋ ਕੁਝ ਕੀਤਾ, ਤੁਸੀਂ ਦੱਸੋ ਇਹਨੇ ਚੰਗੇ ਕੰਮ ਕੀਤੇ?
ਇਸ ਪੰਜਾਬ ਦੇ ਵਿੱਚ ਹੁਣ ਪ੍ਰਥਾ ਜਿਹੜੀ ਹੈ ਉਹ ਚੇਂਜ ਹੋਣ ਵਾਲੀ ਹੈ। ਇਹ ਸ਼ਬਦ ਮੈਂ ਕਿਉਂ ਵਰਤ ਰਿਹਾ? ਕਿਉਂਕਿ ਪੰਜਾਬ ਜਲੰਧਰ ਦੇ ਰਾਏਪੁਰ ਰਸੂਲਪੁਰ ਪਿੰਡ ਦੇ ਵਿੱਚ ਹੁਣ ਰਾਵਣ ਦੀ ਥਾਂ ਔਰੰਗਜ਼ੇਬ ਦਾ ਪੁਤਲਾ ਸਾੜਿਆ ਜਾਵੇਗਾ ਤੇ ਇਹ ਪੁਤਲਾ ਸੜਨ ਤੋਂ ਬਾਅਦ ਪੰਜਾਬ ਦੇ ਵਿੱਚ ਰਾਵਣ ਸਾੜਨ ਦੀ ਪ੍ਰਥਾ ਜਿਹੜੀ ਹੈ ਉਹ ਖਤਮ ਹੋ ਜਾਵੇਗੀ, ਕਿਉਂਕਿ ਪੰਜਾਬ ਦੇ ਨੌਜਵਾਨਾਂ ਦਾ ਕਹਿਣਾ ਹੈ ਕਿ ਬਈ ਰਾਵਣ ਨੇ ਅਜਿਹਾ ਕੁਝ ਨਹੀਂ ਕੀਤਾ ਜਿਸ ਨੂੰ ਲੈ ਕੇ ਅਸੀਂ ਉਸ ਦਾ ਪੁਤਲਾ ਸਾੜੀਏ। ਹਾਲਾਂਕਿ ਔਰੰਗਜ਼ੇਬ ਨੇ ਜੋ ਕੁਝ ਕੀਤਾ ਉਹ ਦੇਖ ਕੇ ਤੁਸੀਂ ਖੁਦ ਹੈਰਾਨ ਹੁੰਦੇ ਹੋਵੋਗੇ। ਇਹ ਮੇਰੇ ਪਿੱਛੇ ਤੁਸੀਂ ਪੁਤਲਾ ਦੇਖ ਰਹੇ ਹੋਵੋਗੇ, ਇਹ ਪੁਤਲਾ ਰਾਵਣ ਦਾ ਨਹੀਂ ਹੈ, ਇਹ ਪੁਤਲਾ ਹਰੇ ਰੰਗ ਦਾ, ਇਹ ਔਰੰਗਜ਼ੇਬ ਦਾ ਪੁਤਲਾ ਹੈ ਤੇ ਜਿਨ੍ਹਾਂ ਨੇ ਇਹ ਪੁਤਲਾ ਬਣਵਾਇਆ ਹੈ ਉਹ ਬਾਈ ਹੋਰੀ ਸਾਡੇ ਨਾਲ ਨੇ। ਰੋਜਰ ਸੰਧੂ ਹੋਰਾਂ ਨੇ ਪਿੰਡ ਰਾਏਪੁਰ ਰਸੂਲਪੁਰ ਇੱਕ ਨਵੀਂ ਪ੍ਰਥਾ ਸ਼ੁਰੂ ਕੀਤੀ ਹੈ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ ਬਾਈ, ਤੁਸੀਂ ਨਵੀਂ ਪ੍ਰਥਾ ਸ਼ੁਰੂ ਕਰਤੀ, ਲੋਕ ਪੂਰੇ ਭਾਰਤ ਦੇ ਵਿੱਚ ਰਾਵਣ ਸਾੜੀ ਜਾਂਦੇ ਨੇ, ਕਹਿੰਦੇ ਵੀ ਰਾਵਣ ਸਭ ਤੋਂ ਵੱਡਾ ਦੋਖੀ ਰਿਹਾ, ਰਾਵਣ ਨੇ ਆਹ ਕੀਤਾ, ਰਾਵਣ ਨੇ ਉਹ ਕੀਤਾ। ਤੁਸੀਂ ਤਾਂ ਪ੍ਰਥਾ ਚੇਂਜ ਕਰਤੀ, ਤੁਸੀਂ ਔਰੰਗਜ਼ੇਬ ਸਾੜੀ ਜਾ ਰਹੇ ਹੋ ਜੀ।
ਦੇਖੋ ਜੀ, ਇਹ ਵੀ ਪ੍ਰਥਾ ਕਿਸੇ ਨੇ ਚੇਂਜ ਕੀਤੀ ਸੀ ਕਿ ਹਜ਼ਾਰਾਂ ਸਾਲਾਂ ਤੋਂ ਚੱਲਦਾ ਆਉਣ ਡਿਆ ਸੀ। 1948 ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਉਹਨਾਂ ਨੇ ਜਿਹੜਾ ਆ ਪੁਤਲਾ ਸਾੜਿਆ ਸੀ, ਜਿਹੜੀ ਉਸ ਟਾਈਮ ਦੀ ਰੂਰਲ ਪਾਰਟੀ ਸੀਗੀ। ਠੀਕ ਆ, ਉਸ ਟਾਈਮ ਦੀ ਰੂਰਲ ਪਾਰਟੀ ਨੇ ਅਰੇਂਜਮੈਂਟ ਕੀਤਾ ਸੀ ਪੁਤਲਾ ਸਾੜਨ ਤੋਂ। ਉਸ ਤੋਂ ਪਹਿਲੇ ਦੁਸ਼ਹਿਰਾ ਮਨਾਇਆ ਜਾਂਦਾ ਸੀ, ਪਰ ਪੁਤਲਾ ਨਹੀਂ ਸੀ ਸਾੜਿਆ ਜਾਂਦਾ। ਠੀਕ ਹੈ ਜੀ, ਪੁਤਲਾ ਨਹੀਂ ਸੀ ਸਾੜਿਆ ਜਾਂਦਾ, ਕਿਉਂਕਿ ਸਾੜਦੇ ਵੀ ਕਿਉਂ, ਉਹਨਾਂ ਨੂੰ ਪਤਾ ਹੀ ਸੀਗਾ ਯਾਰ ਐਡਾ ਮਹਾ ਵਿਦਵਾਨੀ ਸੀ ਰਾਵਣ, ਇੰਨਾ ਗਿਆਨੀ ਸੀ, ਇੰਨੀ ਉਹਨੂੰ ਨੌਲੇਜ ਸੀ, ਠੀਕ ਹੈ, ਇੰਨਾ ਕੁਝ ਉਹ ਜਾਣਦਾ ਸੀ ਤੇ ਉਹਨੂੰ ਸਾੜਨ ਦਾ ਮਤਲਬ ਹੀ ਨਹੀਂ ਸੀ ਬਣਦਾ, ਜਿਹਨੂੰ ਖੁਦ ਭਗਵਾਨ ਰਾਮ ਨੇ ਆਪਣੇ ਪੁੱਤਰ ਨੂੰ ਕਿਹਾ, ਆਪਣੇ ਛੋਟੇ ਭਰਾ ਨੂੰ ਲਕਸ਼ਮਣ ਨੂੰ ਕਿਹਾ ਕਿ ਵੀ ਤੂੰ ਜਾ ਕੇ ਤੇ ਕੋਈ ਵਿੱਦਿਆ ਵਾਲੀ ਗੱਲ ਇਹਦੇ ਕੋਲ ਸਿੱਖ ਲੈ, ਹੈਂ, ਵੀ ਐਡਾ ਮਹਾ ਵਿਦਵਾਨੀ ਉਹ ਸੀਗਾ ਤੇ ਉਹ ਕਿੰਨਾ ਪੁਤਲਾ ਸਾੜ ਸਕਦੇ ਸੀਗੇ, ਜਿਹੜਾ ਕੈਲਾਸ਼ ਪਰਬਤ ਨੂੰ ਚੁੱਕ ਕੇ ਤੇ ਨਮਨ ਕਰਦਾ ਹੁੰਦਾ ਸੀ ਭਗਵਾਨ ਸ਼ਿਵ ਦਾ ਤੇ ਮਾਤਾ ਪਾਰਵਤੀ ਦਾ, ਉਹਦਾ ਪੁਤਲਾ ਸਾੜਨ ਦਾ ਤੁਕ ਨਹੀਂ ਸੀ ਬਣਦਾ। ਉਹ ਸਿਰਫ 1948 ਤੋਂ ਬਾਅਦ ਜਿਹੜਾ ਆ ਇਹ ਪ੍ਰਥਾ ਚੱਲੀ ਆ। ਤੁਸੀਂ ਸਰਚ ਕਰ ਲਿਓ ਕਿ ਪੁਤਲਾ ਕਦੋਂ ਤੋਂ ਸੜਨਾ ਚਾਲੂ ਹੋਇਆ। ਉਸ ਤੋਂ ਪਹਿਲਾਂ ਦੁਸ਼ਹਿਰਾ ਮਨਾਇਆ ਜਾਂਦਾ ਸੀ, ਮੰਚਨ ਡਾਂਸ ਹੁੰਦਾ ਸੀਗਾ, ਸਿਰਫ ਇੱਕ ਰਿਪਰੈਜ਼ੈਂਟ ਕੀਤਾ ਜਾਂਦਾ ਵੀ ਇਦਾਂ ਹੋਇਆ। ਠੀਕ ਆ। ਦੂਜੀ ਗੱਲ, ਆਹ ਜਿਹੜਾ ਕੁੱਤਾ ਲੰਮਾ ਪਿਆ ਵਾ ਔਰੰਗਜ਼ੇਬ, ਇਹਨੇ ਮਣਾਂ ਦੇ ਹਿਸਾਬ ਦੇ ਨਾਲ ਜਨਊ ਲਾਇਆ।
ਇਹਨੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੂੰ ਇਹਦੀ ਹਕੂਮਤ ਦੇ ਵਿੱਚ ਨੀਹਾਂ 'ਚ ਚਿਣਾਇਆ ਗਿਆ। ਇਹਨੇ ਇੰਨੇ ਕਤਲ ਕੀਤੇ ਕਿ ਤੁਸੀਂ ਗਿਣਦੇ ਗਿਣਦੇ ਥੱਕ ਜਾਓਗੇ। ਐਡੇ ਬੰਦੇ ਇਹਨੇ ਮਾਰੇ, ਸਿੱਖ, ਹਿੰਦੂ, ਮੁਸਲਮਾਨ, ਆਪਣੇ ਸਕੇ ਭੈਣ ਭਰਾ ਤੱਕ ਇਹਨੇ ਕਤਲ ਕਰਤੇ, ਨਿੱਕੇ ਨਿੱਕੇ ਵੀ। ਠੀਕ ਹੈ, ਇੰਨਾ ਜ਼ਿਆਦਾ ਇਹ ਪਾਪੀ ਸੀ, ਐਡਾ ਵੱਡਾ ਪਾਪੀ ਬੰਦਾ ਸੀ ਇਹ। ਠੀਕ ਆ, ਤੇ ਇਹਦਾ ਪੁਤਲਾ ਸਾੜਨਾ, ਦੇਖੋ ਐਂਟਰਟੇਨਮੈਂਟ ਕਰਨਾ ਨਾ ਤੁਸੀਂ, ਤੁਸੀਂ ਜ਼ਰੂਰੀ ਆ ਰਾਵਣ ਦਾ ਪੁਤਲਾ ਸਾੜ ਕੇ ਕਰੋ? ਇਹ ਕੁੱਤੇ ਦਾ ਸਾੜੋ।
ਉਹ ਤਾਂ ਕਹਿੰਦੇ ਰਾਵਣ ਨੇ ਬਈ ਬੜੇ ਕੰਮ ਕੀਤੇ, ਸੀਤਾ ਹਰਨ ਕਰਤਾ, ਕਈ ਚੀਜ਼ ਅਜਿਹੀਆਂ ਕੀਤੀਆਂ ਜਿਸ ਨੂੰ ਕਦੀ ਬਰਦਾਸ਼ਤ ਨਹੀਂ ਕੀਤਾ ਜਾਂਦਾ ਸੀ, ਜਿਸ ਕਰਕੇ ਪੂਰੇ ਭਾਰਤ ਦੇ ਵਿੱਚ ਰਾਵਣ ਦੇ ਪੁਤਲੇ ਸਾੜੇ ਜਾਂਦੇ ਨੇ। ਤੁਸੀਂ ਕਹਿੰਦੇ ਹੋ ਵੀ ਨਹੀਂ, ਰਾਵਣ ਦਾ ਨਹੀਂ ਸਾੜਨਾ, ਅਸੀਂ ਤਾਂ ਔਰੰਗਜ਼ੇਬ ਦਾ ਸਾੜਨਾ।
ਅੱਛਾ, ਮੇਰੀ ਗੱਲ ਸੁਣੋ, ਰਾਵਣ ਜਿਹੜਾ ਸੀ ਉਹਨੇ ਤੇ ਸਿਰਫ ਇੱਕ ਸੀਤਾ ਮਾਤਾ ਜੀ ਦਾ ਹਰਨ ਕੀਤਾ, ਪਰ ਕਦੀ ਉਹਨਾਂ ਨੂੰ ਹੱਥ ਨਹੀਂ ਲਾਇਆ, ਉਹਨਾਂ ਦੀ ਰਿਸਪੈਕਟ ਰੱਖੀ। ਠੀਕ ਆ, ਪਲੱਸ ਉਹਨੇ ਤੇ ਉਹ ਕੀਤਾ ਜੋ ਕੁਝ ਲਿਖਿਆ ਗਿਆ ਸੀ। ਠੀਕ ਹੈ, ਲਿਖਿਆ ਤੇ ਇਦਾਂ ਵੀ ਗਿਆ ਸੀ, ਜਿਹੜੀ ਚੀਜ਼ ਤ੍ਰੇਤਾ ਯੁੱਗ 'ਚ ਹੋਣੀ ਸੀ ਉਹ ਦਵਾਪਰ ਯੁੱਗ 'ਚ ਹੋਣੀ ਪਈ। ਕਿਉਂ ਹੋਣੀ ਪਈ? ਕਿਉਂਕਿ ਲਿਖਿਆ ਗਿਆ ਸੀ। ਉਹ ਲਿਖਿਆ ਕਿਹਨੇ ਸੀ? ਭਗਵਾਨ ਵਾਲਮੀਕੀ ਮਹਾਰਾਜ ਨੇ। ਠੀਕ ਹੈ, ਉਹ ਲਿਖਿਆ ਗਿਆ ਸੀ ਉਹਨੇ, ਉਹ ਸਿਰਫ ਭਗਵਾਨ ਸ਼ਿਵ ਵੀ ਜਾਣਦੇ ਸਨ, ਭਗਵਾਨ ਰਾਮ ਵੀ ਜਾਣਦੇ ਸਨ, ਉਹ ਖੁਦ ਵੀ ਜਾਣਦਾ ਸੀ ਵੀ ਇਹ ਸਭ ਕੁਝ ਹੈਗਾ। ਠੀਕ ਹੈ, ਔਰ ਜਾਣ ਤੋਂ ਪਹਿਲਾਂ ਉਹਨੇ ਜੈ ਸ਼੍ਰੀ ਰਾਮ ਜਾਂ ਆਪਣਾ ਰਾਮ ਦਾ ਨਾਮ ਲੈ ਕੇ ਗਿਆ ਸੀ। ਠੀਕ ਹੈ, ਸੋ ਉਹ ਇੰਨਾ ਬੁਰਾ ਸੀ ਤੇ ਭਗਵਾਨ ਰਾਮ ਨੂੰ ਕਿਉਂ ਲੋੜ ਸੀਗੀ ਆਪਣੇ ਸਕੇ ਭਰਾ ਨੂੰ ਕਹਿਣ ਦੀ ਵੀ ਜਾ ਇਹਦੇ ਕੋਲੋਂ ਕੋਈ ਗਿਆਨ ਦੀ ਗੱਲ ਸਿੱਖ ਲਾ? ਹੈਂ? ਇਸ ਕੁੱਤੇ ਨੇ ਤੇ ਪਤਾ ਨਹੀਂ ਕਿੰਨੇ ਹਿੰਦੂ ਮਾਰੇ, ਨਿੱਕੇ ਨਿੱਕੇ ਅਣਜੰਮੇ ਬੱਚੇ ਮਾਰੇ। ਹੈਂ, ਜਿਸ ਹਿਸਾਬ ਨਾਲ ਇਹਨੇ ਕਰੂਲਟੀ ਕੀਤੀ, ਇਹਦੇ ਬਾਰੇ ਪੜ੍ਹੋ ਤਾਂ ਸਹੀ, ਔਰੰਗਜ਼ੇਬ ਦੇ ਬਾਰੇ ਇਹਨੇ ਕੀਤਾ ਕੀ, ਹੈ ਨਾ? ਇਹਨੇ ਜੋ ਕੁਝ ਕੀਤਾ ਤੇ ਫਿਰ ਇਹਦਾ ਸਾੜ ਮੇਰੇ ਹਿਸਾਬ ਨਾਲ ਬਣਦਾ ਹੈ ਕਿ ਐਂਟਰਟੇਨਮੈਂਟ ਕਰਨੀ ਹੈ ਬੱਚਿਆਂ ਦੇ ਲਈ, ਤੁਸੀਂ ਬਾਹਰ ਆਉਣਾ ਹੀ ਆ, ਠੀਕ ਹੈ, ਦੁਸਹਿਰਾ ਦੇਖਣਾ ਹੀ ਆ, ਠੀਕ ਹੈ, ਪਰ ਪੁਤਲਾ ਜੇ ਸਾੜਨਾ ਤੇ ਇਹਦਾ ਸਾੜ ਦਿਓ।
ਲੋਕ ਕਹਿੰਦੇ ਵੀ ਬੁਰਾਈ ਦੇ ਉੱਪਰ ਅੱਛਾਈ ਦੀ ਜੀਤ ਦਾ ਪ੍ਰਤੀਕ ਹੈ ਦੁਸਹਿਰਾ, ਤੁਸੀਂ ਉਹਦੇ ਮਤਲਬ ਨਾ ਬਦਲੋ, ਤੁਸੀਂ ਤਾਂ ਪੂਰਾ ਸਿਸਟਮ ਹੀ ਬਦਲਣ ਨੂੰ ਫਿਰਦੇ ਹੋ।
ਮੈਂ ਨਹੀਂ ਬਦਲਦਾ ਸਿਸਟਮ, ਮੈਂ ਸਿਸਟਮ ਥੋੜ੍ਹਾ ਬਦਲ ਰਿਹਾ, ਮੈਂ ਤਾਂ ਸਿਰਫ ਇਹ ਕਹਿ ਰਿਹਾ ਵੀ ਇਹਨੇ ਜ਼ਿਆਦਾ ਕਰੂਲਟੀ ਕੀਤੀ ਸੀਗੀ, ਇਹਨੇ ਜ਼ਿਆਦਾ ਬੰਦੇ ਮਾਰੇ ਸੀ, ਇਹਨੇ ਜ਼ਿਆਦਾ ਪਾਪ ਕੀਤੇ ਸੀ, ਇਹਨੇ ਸਭ ਕੁਝ ਕੀਤਾ ਸੀ। ਉਹਨੇ ਨਹੀਂ। ਦੇਖੋ, ਉਹ ਰਾਵਣ ਨੂੰ ਜਿਹੜੇ ਬੰਦੇ ਸਾੜਨਾ ਚਾਹੁੰਦੇ ਨੇ ਉਹ ਸਾੜਨ, ਅਸੀਂ ਉਹਨਾਂ ਨੂੰ ਨਹੀਂ ਡੱਕਦੇ। ਸਾਡਾ ਦਿਲ ਕਰਦਾ ਕਿ ਵੀ ਇਹਨੇ ਜ਼ਿਆਦਾ ਕੀਤਾ ਸੀ, ਇਹਨੇ ਜ਼ਿਆਦਾ ਇਹ ਮੇਰੇ ਹਿਸਾਬ ਦੇ ਨਾਲ ਗੁਨਾਹ ਕੀਤੇ ਸੀ, ਇਹਨੇ ਜ਼ਿਆਦਾ ਇਹ ਬੱਚੇ ਮਾਰੇ ਸੀ, ਇਹਨੇ ਜ਼ਿਆਦਾ ਹਿੰਦੂਆਂ ਦੇ ਕਤਲ ਕੀਤੇ ਸੀ, ਜ਼ਿਆਦਾ ਸਿੱਖਾਂ ਦੇ ਕਤਲ ਕੀਤੇ ਸੀ, ਇਹਨੇ ਜ਼ਿਆਦਾ ਬੰਦੇ ਮਾਰੇ ਸੀ।
ਪੰਜਾਬੀ ਹੋਣ ਦੇ ਨਾਤੇ ਤਾਂ ਨਹੀਂ ਇਹ ਦੁੱਖ ਹੈਗਾ ਬਈ ਤੁਹਾਨੂੰ, ਜਾਂ ਫਿਰ ਉਸ ਤੋਂ ਲਹਿਦਾ ਤੁਹਾਨੂੰ ਲੱਗ ਰਿਹਾ ਕਿ ਬਈ ਇਹ ਪੂਰੇ ਭਾਰਤ 'ਚ ਹੋਣਾ ਚਾਹੀਦਾ ਜੀ?
ਯਾਰ, ਮੇਰੇ ਹਿਸਾਬ ਨਾਲ ਤੇ ਵੀ ਇਹ ਸੜਨਾ ਚਾਹੀਦਾ ਹੈ ਨਾ। ਆਪਾਂ ਤੇ ਜ਼ਫਰਨਾਮਾ ਲਾ ਕੇ, ਹੈ ਨਾ, ਇੱਥੇ ਆਪਾਂ ਇਹ ਅਕਾਲੀ ਮਾਨ ਸਿੰਘ ਨੂੰ ਵੀ ਸੱਦਿਆ ਹੈ ਉਹਨਾਂ ਨੂੰ, ਖਾਲਸਾ ਜੀ ਨੂੰ, ਕਿ ਵੀ ਇੱਥੇ ਆਓ ਤੇ ਨਾਲੇ ਤੇ ਉਹ ਹਿਸਟਰੀ ਦੱਸਣਗੇ ਵੀ ਇਹਨੂੰ ਕਿਉਂ ਸਾੜਨਾ ਚਾਹੀਦਾ। ਠੀਕ ਹੈ, ਤੇ ਇਹਨੂੰ ਫਿਰ ਜ਼ਫਰਨਾਮਾ ਪੜ੍ਹ ਕੇ ਜਿਸ ਹਿਸਾਬ ਨਾਲ ਇਹਦਾ ਹੋਇਆ ਸੀਗਾ ਕੰਮ, ਉਸ ਹਿਸਾਬ ਦੇ ਨਾਲ ਇਹਦਾ ਕਾਰਾ ਕਰਾਂਗੇ। ਔਰ ਬਣਦਾ ਵੀ ਆ, ਇਹਨੇ ਕੀਤਾ ਕੀ ਚੰਗੇ ਕੰਮ? ਔਰੰਗਜ਼ੇਬ ਨੇ ਚੰਗੇ ਕੰਮ ਕਿਹੜੇ ਕੀਤੇ?
ਕਹਿੰਦੇ ਰਾਵਣ ਨੇ ਕਿਹੜੇ ਚੰਗੇ ਕੰਮ ਕਰਤੇ, ਉਹ ਵੀ ਦੱਸ ਦਿਓ।
ਰਾਵਣ ਨੇ ਕਿਉਂ ਨਹੀਂ ਚੰਗੇ ਕੰਮ ਕੀਤੇ? ਰਾਵਣ ਚਾਰੋਂ ਵੇਦਾਂ ਦਾ ਗਿਆਨੀ, 16 ਕਲਾ ਸੰਪੂਰਨ, ਬੈਠੇ ਬੈਠੇ ਉਹ ਵੇਦ ਇਦਾਂ ਪੜ੍ਹਦਾ ਸੀਗਾ ਜਿੱਦਾਂ ਪੁੱਛੋ ਹੀ ਨਾ ਕੁਝ। ਤੁਹਾਨੂੰ ਮੂੰਹ ਜ਼ਬਾਨੀ ਨਹੀਂ ਯਾਦ ਹੋਣੇ, ਸਾਨੂੰ ਤੇ ਊੜਾ ਐੜਾ ਨਹੀਂ ਯਾਦ, ਕਾ ਖਾ ਗਾ ਨਹੀਂ ਯਾਦ ਸਾਨੂੰ, ABC ਨਹੀਂ ਯਾਦ। ਅਗਲੇ ਨੂੰ ਚਾਰੋਂ ਵੇਦ ਯਾਦ ਸੀ, ਉਹ ਮੂੰਹ ਜ਼ਬਾਨੀ ਸਾਰਾ ਕੁਝ ਰੱਟਿਆ ਹੋਇਆ ਸੀ ਉਹਨੂੰ, ਹੈ ਨਾ? ਅਗਲਾ ਉਹ ਮਹਾਕਾਲ ਮਹਾਦੇਵ ਖੁਦ ਉਹਨੂੰ ਮਿਲਣ ਜਾਂਦਾ ਸੀ ਘਰ ਰੋਜ਼। ਇੰਨੇ ਵੱਡੇ ਮਹਾਸ਼ਕਤੀਆਂ, ਉਹਦੇ ਦਰਸ਼ਨ ਕਰਨ ਉਹਦੇ ਘਰ ਜਾਂਦੇ ਵੀ ਤੂੰ ਰਹਿਣ ਦੇ, ਮੈਂ ਤੇਰੇ ਕੋਲ ਆ ਕੇ ਮਿਲਦਾ। ਵੀ ਐਡਾ ਵਿਦਵਾਨੀ, ਐਡਾ ਮਹਾ ਪਾਵਰਫੁਲ ਰਾਜਾ ਆਪਣੀ ਹਿਸਟਰੀ ਦੇ ਵਿੱਚ ਹੋਇਆ, ਜਿਹਨੂੰ ਦੁਨੀਆ ਮੰਨਦੀ ਸੀਗੀ, ਬਲਕਿ ਉਹ ਜਿਹੜੇ ਗ੍ਰਹਿਵਾਂ ਨੂੰ ਕਹਿ ਦਿੰਦਾ ਸੀ ਵੀ ਇੱਥੋਂ ਹਿੱਲਣਾ ਨਹੀਂ, ਉਹ ਹਿੱਲਦੇ ਨਹੀਂ ਸੀ। ਕਾਲ ਨੂੰ ਉਹਨੇ ਪਹਿਰਾਂ ਨਾਲ ਬੰਨਿਆ ਹੋਇਆ ਸੀ। ਹੈਂ, ਤੇ ਉਹਦੇ ਵਿੱਚ ਇਹ ਗੁਣ ਨਹੀਂ ਸੀ? ਇਹ ਗੁਣ ਨਹੀਂ ਗੇ ਹੈਗੇ? ਹੈਂ, ਬ੍ਰਹਮ ਰਿਸ਼ੀ ਦਾ ਪੁੱਤਰ, ਬ੍ਰਹਮ ਰਿਸ਼ੀ ਦਾ ਪੁੱਤਰ ਸੀ, ਬ੍ਰਾਹਮਣ ਸੀ। ਹੈਂ, ਤੇ ਤੁਸੀਂ ਉਹੀ ਬ੍ਰਾਹਮਣ ਦਾ ਕਰਕੇ, ਬ੍ਰਹਮ ਹੱਤਿਆ ਕਰਕੇ ਤੁਸੀਂ ਰੋਜ਼ ਉਹਨਾਂ ਨੂੰ ਇਹ ਹਰ ਸਾਲ ਦੇ ਸਾਲ ਤੁਸੀਂ ਉਹਨੂੰ ਜਲਾਉਂਦੇ ਹੋ। ਉਹਨੇ ਵਿਚਾਰੇ ਨੇ ਕੀਤਾ ਕੀ ਸੀ? ਜੋ ਕੁਝ ਉਹਨੇ ਕੀਤਾ, ਸੀਤਾ ਮਾਤਾ ਜੀ ਨੂੰ ਹਰਨ ਕੀਤਾ, ਪਰ ਉਹਦੀ ਵੀ ਤੇ ਭੈਣ ਦੀ ਸੂਰਪਨਖਾ ਦੀ ਨੱਕ ਵੱਢੀ ਗਈ ਸੀ, ਹੈ ਨਾ? ਪਰ ਉਹਨੇ ਵੀ ਉਹ ਕੀਤਾ ਜੋ ਕੁਝ ਲਿਖਿਆ ਗਿਆ ਸੀ, ਹੈ ਨਾ? ਫਿਰ ਵੀ ਮਾਤਾ ਸੀਤਾ ਨੂੰ ਉਹਨੇ ਕਦੀ ਹੱਥ ਨਹੀਂ ਲਾਇਆ, ਚਾਹੇ ਉਹ ਸ਼ਰਾਪ ਦੀ ਵਜ੍ਹਾ ਨਾਲ ਲਾਇਆ, ਚਾਹੇ ਜਿਸ ਮਰਜ਼ੀ ਵਜ੍ਹਾ ਨਾਲ ਨਹੀਂ ਲਾਇਆ, ਪਰ ਉਹਨੇ ਹੱਥ ਨਹੀਂ ਲਾਇਆ, ਪੂਰੀ ਇੱਜ਼ਤ ਸਤਿਕਾਰ ਦੇ ਨਾਲ ਰੱਖੀ। ਤਸੀਹੇ ਵੀ ਦੇ ਸਕਦਾ ਸੀ, ਬੜਾ ਕੁਝ ਕਰ ਸਕਦਾ ਸੀ, ਪਰ ਉਹਨੇ ਨਹੀਂ ਕੀਤਾ। ਉਹਨੇ ਬੜੇ ਮਾਣ ਸਤਿਕਾਰ ਦੇ ਨਾਲ ਰੱਖਿਆ, ਸਿਰਫ ਆਪਣਾ ਬਦਲਾ ਲੈਣ ਲਈ। ਉਹਨੂੰ ਪਤਾ ਸੀ ਮੇਰਾ ਅੰਤ ਲਿਖਿਆ ਹੀ ਰਾਮ ਭਗਵਾਨ ਕੋਲ ਆ, ਹੈ ਨਾ? ਉਹਨੂੰ ਪਤਾ ਸੀ ਵੀ ਮੇਰਾ ਅੰਤ ਇਦਾਂ ਹੀ ਲਿਖਿਆ ਆ ਤੇ ਇਦਾਂ ਹੀ ਹੋਣਾ ਆ। ਠੀਕ ਹੈ, ਕਿਉਂਕਿ ਉਹ ਆਲਰੇਡੀ ਅਨਾਉਂਸਮੈਂਟ ਹੋਈ ਸੀ, ਅਮਰ ਨਹੀਂ ਸੀ ਹੋ ਸਕਦਾ। ਉਹ ਆਲਰੇਡੀ ਅਨਾਉਂਸਮੈਂਟ ਉਹਦੀ ਹੋਈ ਪਈ ਸੀਗੀ ਵੀ ਤੂੰ ਇਦਾਂ ਮਰਨਾ, ਇੱਕ ਇਹ ਆਦੀਵਾਸੀ ਤੋਂ ਮਰਨਾ, ਇੱਕ ਆਮ ਜਿਹੇ ਇਨਸਾਨ ਤੋਂ ਤੂੰ ਮਰਨਾ, ਕਿਉਂਕਿ ਉਹ ਸਿਰਫ ਜਿਹੜੀ ਕਥਾਵਾਂ ਸਾਨੂੰ ਦੱਸੀਆਂ ਜਾਂਦੀਆਂ ਸੀ, ਉਹ ਇਸ ਕਰਕੇ ਦੱਸੀਆਂ ਜਾਂਦੀਆਂ ਤਾਂ ਕਿ ਆਪਾਂ ਸੀਖ ਲਈਏ ਉੱਥੋਂ ਦੀ, ਹੈ ਨਾ? ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਵੀ ਪੁਤਲਾ ਸਾੜ ਦਿਓ। ਦਿਖਾਓ ਕਿਸੇ ਗ੍ਰੰਥ 'ਚ ਲਿਖਿਆ ਕਿ ਵੀ ਪੁਤਲਾ ਸਾੜ ਦਿਓ, ਕਿ ਰਾਵਣ ਦਾ ਪੁਤਲਾ ਸਾੜ ਦਿਓ, ਮੈਨੂੰ ਇੱਕ ਗ੍ਰੰਥ 'ਚ ਦਿਖਾ ਦਿਓ ਵੀ ਲਿਖਿਆ।
ਤੇ ਗ੍ਰੰਥ ਦੇ ਵਿੱਚ ਤਾਂ ਆ ਵੀ ਨਹੀਂ ਲਿਖਿਆ ਇਹਨੂੰ ਵੀ ਸਾੜ ਦਿਓ।
ਤੇ ਪਰ ਉਹਦੇ ਵਿੱਚ ਇਹ ਵੀ ਨਹੀਂ ਲਿਖਿਆ ਕਿ ਵੀ ਨਾ ਸਾੜੋ। ਹੈਂ, ਉਹਦੇ ਵਿੱਚ ਇਹ ਵੀ ਨਹੀਂ ਲਿਖਿਆ ਵੀ ਨਾ ਸਾੜੋ।
ਫਿਰ ਜਿਹੜੇ ਰਾਵਣ ਸਾੜਦੇ ਨੇ, ਜਿਹੜੇ ਰਾਵਣ ਸਾੜਦੇ ਉਹ ਠੀਕ ਨੇ, ਤੁਸੀਂ ਆਹ ਸਾੜਦੇ ਤੁਸੀਂ ਠੀਕ ਹੋ?
ਜੇ ਉਹਨਾਂ ਨੂੰ ਲੱਗਦਾ ਉਹ ਠੀਕ ਨੇ ਤੇ ਠੀਕ ਹੈ, ਉਹ ਕਰੀ ਜਾਣ, ਆਪਾਂ ਉਹਨਾਂ ਨੂੰ
ਤਾਂਹੀਓ ਤਾਂ ਤੁਹਾਡੇ ਸਾਹਮਣੇ ਇੱਥੇ ਮੇਰੇ ਖਿਆਲ ਨਾਲ ਰਾਵਣ ਦੇ ਪੁਤਲੇ ਸਾੜਨ ਵਾਲੇ ਬਣੇ ਪਏ ਨੇ।
ਹਾਂਜੀ, ਇਹ ਸਾਡੇ ਗਵਾਂਢੀ ਇੱਥੇ ਰਾਮਲੀਲਾ ਮੈਦਾਨ ਆ, ਉਹ ਸਾੜਦੇ ਨੇ, ਅਗਰ ਉਹਨਾਂ ਦਾ ਦਿਲ ਕਰਦਾ ਆ, ਉਹਨਾਂ ਨੂੰ ਲੱਗਦਾ ਕਿ ਉਹ ਠੀਕ ਨੇ ਤੇ ਉਹ ਕਰੀ ਜਾਣ, ਆਪਾਂ ਉਹਨਾਂ ਨੂੰ ਡੱਕਦੇ ਨਹੀਂ।
ਵਿਰੋਧ ਨਹੀਂ ਹੋਊਗਾ? ਲੱਗਦਾ ਨਹੀਂ ਉਧਰ ਰਾਵਣ ਸੜ ਰਿਹਾ ਹੋਵੇ, ਇੱਧਰ ਔਰੰਗਜ਼ੇਬ ਸੜਦਾ ਹੋਵੇ, ਉਹ ਕਹਿਣ ਵੀ ਪ੍ਰਥਾ ਹੀ ਚੇਂਜ ਕਰਤੀ ਆ ਬੰਦੇ ਨੇ।
ਯਾਰ, ਅਸੀਂ ਪ੍ਰਥਾ ਤੇ ਨਹੀਂ ਚੇਂਜ ਕੀਤੀ, ਅਸੀਂ ਤੇ ਸਾਡਾ ਦਿਲ ਕੀਤਾ ਯਾਰ ਇਹ ਸੜਨਾ ਚਾਹੀਦਾ। ਹੁਣ ਲੋਕੀ ਰੋਜ਼ ਆਏ ਦਿਨ ਕਦੀ ਮੋਦੀ ਦਾ ਪੁਤਲਾ ਸਾੜ ਦਿੰਦੇ ਨੇ, ਪੀਐਮ ਇਹ ਆਪਣੇ ਮੋਦੀ ਸਾਹਿਬ ਦਾ, ਕਦੀ ਉਹ ਭਗਵੰਤ ਮਾਨ ਸਾਹਿਬ ਦਾ ਪੁਤਲਾ ਸਾੜ ਦਿੰਦੇ ਨੇ, ਕਦੀ ਕਿਸੇ ਦਾ ਪੁਤਲਾ ਸਾੜ ਦਿੰਦੇ ਨੇ, ਕਦੀ ਸਾਡਾ ਦਿਲ ਕੀਤਾ ਇਹਦਾ ਸਾੜੀਏ, ਇਹਨੇ ਤੇ ਕਤਲ ਕੀਤੇ ਨੇ। ਇਹ ਵਿਚਾਰੇ ਪੋਲੀਟੀਸ਼ੀਅਨਾਂ ਨੇ ਕੀ ਕੀਤਾ ਹੈ? ਪੋਲੀਟੀਸ਼ੀਅਨਾਂ ਦੀ ਤੇ ਜੋਬ ਹੁੰਦੀ ਹੈ, ਆਪਣੀ ਜੋਬ ਕਰਨਾ, ਕਿਸੇ ਨੂੰ ਚੰਗੀ ਲੱਗਦੀ, ਕਿਸੇ ਨੂੰ ਮਾੜੀ ਲੱਗਦੀ, ਹੈ ਨਾ? ਹੈ ਨਾ? ਤੇ ਇਹਨੇ ਜੋ ਕੁਝ ਕੀਤਾ, ਤੁਸੀਂ ਦੱਸੋ ਇਹਨੇ ਚੰਗੇ ਕੰਮ ਕੀਤੇ?
ਇਹ ਸ਼ਾਸਕ ਸੀਗਾ ਉਸ ਵੇਲੇ ਦਾ, ਕਹਿੰਦੇ ਕਿ ਵੀ ਉਦੋਂ ਤਾਂ ਸ਼ਾਸਕ ਜੋ ਕਹਿ ਦੇਵੇ ਉਹ ਹੁੰਦਾ ਸੀਗਾ। ਉਹ ਚੀਜ਼ਾਂ ਤੇ ਉਦੋਂ ਹੁੰਦੀਆਂ, ਉਦੋਂ ਤਾਂ ਬਹੁਤ ਲੋਕਾਂ ਨੇ ਬੜਾ ਕੁਝ ਕੀਤਾ।
ਤੇ ਸ਼ਾਸਕ ਨੇ ਕੀਤਾ, ਪਰ ਜਿੰਨਾ ਕਤਲੇਆਮ ਇਹਨੇ ਕੀਤਾ ਨਿੱਕੇ ਨਿੱਕੇ ਬੱਚਿਆਂ ਨੂੰ, ਮਤਲਬ ਕਿ ਹਾਲੇ ਬੱਚੇ ਪੈਦਾ ਹੋਏ, ਅਨਬੋਰਨ ਬੱਚੇ, ਪ੍ਰੈਗਨੈਂਟ ਜਨਾਨੀਆਂ ਨੂੰ ਚਰਖਿਆਂ 'ਚ ਚਲਵਾਤਾ ਗਿਆ, ਧੌਣਾਂ ਲਹਾਤੀਆਂ ਗਈਆਂ। ਜਨਊ ਦਾ ਕੀ ਵੇਟ ਹੁੰਦਾ ਹੈ ਨਾ? ਤੁਸੀਂ ਤੇ ਹਿੰਦੂ ਆ, ਤੁਹਾਨੂੰ ਤੇ ਪਤਾ ਆ ਵੀ ਜਨਊ ਦਾ ਕੀ ਵੇਟ, ਮਣ ਮਣ ਜਨਊ ਲਾਉਣਾ ਇੱਕ ਦਿਨ ਦਾ, ਹੈ, ਕਿਸ ਹਿਸਾਬ ਦੇ ਨਾਲ ਤਸੀਹੇ ਦੇ ਕੇ ਇਹਨੇ ਕਤਲੇਆਮ ਕੀਤੇ, ਤੁਹਾਨੂੰ ਤਾਂ ਪਤਾ ਹੀ ਆ, ਹੈ ਨਾ? ਰਾਵਣ ਨੇ ਉਹ ਸਭ ਕੁਝ ਕੀਤਾ ਤੁਹਾਡੇ ਨਾਲ? ਨਹੀਂ, ਉਹਦੀ ਤਾਂ ਉਹਦੀ ਲੜਾਈ ਸੀ ਉਹਦੇ ਨਾਲ, ਭਗਵਾਨ ਰਾਮ ਦੇ ਨਾਲ।
ਤੁਹਾਨੂੰ ਇਹ ਕਿਵੇਂ ਪਤਾ ਕਿ ਰਾਵਣ ਨੇ ਨਹੀਂ ਕੀਤਾ? ਲੋਕ ਕਈ ਹੈਗੇ ਨੇ, ਉਹ ਦੱਸਦੇ ਨੇ ਕਿ ਬਈ ਰਾਵਣ ਨੇ ਇਹ ਇਹ ਦੁੱਖ ਦਿੱਤੇ ਲੋਕਾਂ ਨੂੰ, ਆਪਣੇ ਹੀ ਪ੍ਰਜਾ ਦੇ ਨਾਲ ਇਹ ਚੀਜ਼ਾਂ ਕੀਤੀਆਂ। ਤੁਸੀਂ ਕਹਿ ਰਹੇ ਹੋ, ਤੁਸੀਂ ਤਾਂ ਰਾਵਣ ਨੂੰ ਆਈਡੀਅਲ ਆਪਣਾ ਮੰਨ ਲਿਆ ਹੈਗਾ ਹੈ। ਤੁਹਾਡਾ ਰਾਵਣ ਆਈਡਲ ਹੈ? ਪਹਿਲਾਂ ਇਹ ਸਵਾਲ ਮੇਰਾ।
ਹਾਂ, ਮੇਰਾ ਆਈਡਲ ਹੈ ਜੀ, ਆਹ ਦੇਖੋ ਟੈਟੂ ਬਣਾਇਆ ਫਿਰ ਤੇ। ਸਾਡਾ ਤੇ ਰਾਵਣ ਆਈਡਲ ਆ।
ਤੁਹਾਨੂੰ ਲੱਗਦਾ ਕਿ ਇਹ ਬਈ ਇਹ ਰਾਵਣ ਜਿਹੜਾ ਹੈਗਾ ਹੈ, ਉਹ ਤੁਹਾਡੇ ਲਈ ਸਭ ਤੋਂ ਬੈਸਟ ਹੈਗਾ ਹੈ ਤੇ ਇਹਦੇ ਕੋਲ ਤੁਸੀਂ ਬਹੁਤ ਕੁਝ ਸਿੱਖਦੇ ਹੋ?
ਨਹੀਂ, ਦੇਖੋ, ਚੰਗੀ ਕੋਈ ਵੀ ਚੀਜ਼ ਆ, ਅਗਰ ਕਿਸੇ ਕੋਲ ਚੰਗੀ ਚੀਜ਼ ਹੈ ਨਾ, ਹਰ ਬੰਦਾ ਉੱਥੇ ਗੁਣ ਹੁੰਦਾ ਕਿਸੇ ਨਾ ਕਿਸੇ, ਚੰਗੇ ਵੀ ਹੁੰਦੇ, ਮਾੜੇ ਵੀ ਹੁੰਦੇ ਆ। ਚੰਗੇ ਗੁਣ ਸਿੱਖ ਲਓ, ਮਾੜੇ ਨਾ ਸਿੱਖੋ, ਮਾੜੇ ਛੱਡ ਦਿਓ। ਜੇ ਕਿਸੇ ਕੋਲ ਚੰਗੇ ਗੁਣ ਹੈਗੇ ਆ, ਉਹ ਸਿੱਖ ਲਓ।
ਤੇ ਔਰੰਗਜ਼ੇਬ ਕੋਲ ਵੀ ਚੰਗੇ ਗੁਣ ਹੀ ਸੀਗੇ। ਉਹ ਆਪਣੀ ਪ੍ਰਜਾ ਨੂੰ ਜਿੰਨਾ ਪਿਆਰ ਕਰਦਾ, ਜਿੰਨਾ ਪਿਆਰ ਕਰਦਾ, ਇਹ ਹਿਸਟਰੀ ਦੇ ਵਿੱਚ ਲਿਖਿਆ ਕਿ ਆਪਣੀ ਪ੍ਰਜਾ ਕੋਲ ਜਿੰਨਾ ਪਿਆਰ ਕਰਦਾ, ਓਨਾ ਕੋਈ ਨਹੀਂ ਕਰਦਾ ਸੀ ਕਹਿੰਦੇ।
ਕੌਣ ਕਹਿੰਦਾ? ਉਹ ਭਾਜੀ ਰਹਿਣ ਦੋ, ਕੌਣ ਕਹਿੰਦਾ? ਪ੍ਰਜਾ ਹੀ ਸੀਗੀ, ਹਿੰਦੂ ਪ੍ਰਜਾ ਹੀ ਸੀਗੇ, ਸਿੱਖ ਪ੍ਰਜਾ ਹੀ ਸੀਗੀ ਜਿਨ੍ਹਾਂ ਨੂੰ ਉਹ ਕਿੰਨੇ ਮੁਸਲਮਾਨ ਆਪਣੇ ਸਕੇ ਭੈਣ ਭਰਾਵਾਂ ਦਾ ਕਤਲ ਕੀਤਾ ਸੀ ਇਹਨੇ।
ਮੁਸਲਮਾਨ ਪ੍ਰਜਾ ਦੀ ਗੱਲ
ਆਪਣੇ ਪਿਓ ਨੂੰ ਜੇਲ੍ਹ 'ਚ ਰੱਖਿਆ ਸੀ ਇਹਨੇ। ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਕੈਦ ਕਰਕੇ ਰੱਖਿਆ ਸੀ ਇਹਨੇ, ਸਕੇ ਪਿਓ ਨੂੰ। ਪ੍ਰਜਾ ਦਾ ਤੁਸੀਂ ਪ੍ਰਜਾ ਤੱਕ ਤੇ ਪਹੁੰਚੋ ਹੀ ਨਾ। ਮੈਂ ਤੇ ਉਹਦੇ ਭੈਣ ਭਰਾ ਦੀ, ਸਾਰੇ ਭੈਣ ਭਰਾ ਉਹਦੇ ਪਿਓ ਦੀ ਜਿੰਨੀ ਔਲਾਦ ਸੀ ਨਾ, ਨਸਲ, ਇਸ ਨੇ ਕਤਲ ਕੀਤੀ ਸੀ ਕਿ ਮੈਂ ਰਾਜਾ ਬਣ ਸਕਾਂ। ਇਹਨੇ ਕਤਲ ਕੀਤੀ ਸੀ ਤੇ ਤੁਸੀਂ ਕਿੱਦਾਂ ਕਹਿ ਸਕਦੇ ਪ੍ਰਜਾ ਨੂੰ ਉਹਨੇ ਆਪਣੀ ਨੂੰ ਖੁਸ਼ ਰੱਖੇ? ਕਾਹਦਾ ਖੁਸ਼ ਰੱਖੇ? ਭੈਣ ਆਪਣੇ ਸਕੇ ਭੈਣ ਭਰਾ ਮਾਰ ਛੱਡੇ ਸਾਲੇ ਨੇ। ਸਕੇ ਭੈਣ ਭਰਾ, ਸਕਾ ਪਿਓ ਨੂੰ ਉਹਨੇ ਜੇਲ੍ਹ 'ਚ ਪਾ ਛੱਡਿਆ ਹੈ, ਜਿਹਦੀ ਬੰਦੂਕ 'ਚੋਂ ਪੈਦਾ ਹੋਇਆ ਸੀ, ਹੈਂ, ਜਿਹਦੀ ਬਦੌਲਤ ਉਹ ਰਾਜਾ ਬਣਿਆ ਸੀ, ਹੈਂ, ਜਿਹਦੇ DNA ਦੇ ਨਾਲ ਇਹ ਚੱਲਦਾ ਸੀ, ਇਹਨੇ ਉਹਨੂੰ ਜੇਲ੍ਹ 'ਚ ਪਾ ਸਕਦਾ ਤੇ ਪ੍ਰਜਾ ਨੂੰ ਕਿੱਦਾਂ ਖੁਸ਼ ਰੱਖ ਸਕਦਾ ਸੀ? ਪ੍ਰਜਾ ਹੀ ਸੀ, ਹਿੰਦੂ ਪ੍ਰਜਾ ਹੀ ਸੀਗੇ, ਸਿੱਖ ਪ੍ਰਜਾ ਹੀ ਸੀਗੀ, ਇਹ ਸਾਰੇ ਪ੍ਰਜਾ ਹੀ ਸੀਗੇ।
ਫਿਰ ਰਾਵਣ ਨੇ ਵੀ ਕੀ ਕੀਤਾ? ਰਾਵਣ ਨੇ ਵੀ ਤੇ ਆਹੀ ਚੀਜ਼ਾਂ ਕੀਤੀਆਂ। ਆਪਣੇ ਬਾਪ ਨੂੰ ਕੈਦੀ ਬਣਾ ਕੇ ਰੱਖਿਆ, ਉਸ ਤੋਂ ਗੱਦੀ ਖੋਹੀ, ਉਸ ਨੂੰ ਮਾਰਨ ਤੱਕ ਗਿਆ, ਤੇ ਉਹ ਫਿਰ ਕੀ ਸੀਗਾ? ਉਹਦੇ ਤੇ ਇਹਦੇ 'ਚ ਫਰਕ ਕੀ ਰਹਿ ਗਿਆ ਫਿਰ?
ਜਿਹੜੀ ਉਹਨੇ ਕੰਮ ਕੀਤਾ ਸੀ ਨਾ, ਉਹਨੇ ਜੋ ਕੰਮ ਕੀਤਾ ਸੀ, ਉਹ ਚੀਜ਼ਾਂ ਲਿਖੀਆਂ ਹੋਈਆਂ ਸੀਗੀਆਂ ਭਗਵਾਨ ਵਾਲਮੀਕੀ ਮਹਾਰਾਜ ਨੇ, ਠੀਕ ਹੈ? ਔਰ ਜੇ ਤੁਸੀਂ ਪ੍ਰਜਾ ਦੀ ਗੱਲ
ਇਹ ਵੀ ਫਿਰ ਇਹਦੀ ਵੀ ਤਾਂ ਲਿਖੀ ਹੋਣੀ ਸੀਗੀ। ਰੱਬ ਨੇ ਤਾਂ ਹਰੇਕ ਬੰਦੇ ਦੀ ਲਿਖੀ ਹੁੰਦੀ, ਤੁਹਾਡੀ ਮੇਰੀ ਵੀ ਲਿਖੀ ਹੋਈ ਹੈ।
ਇਹਦੀ ਨਹੀਂ ਸੀ ਲਿਖੀ ਹੋਈ ਉਹਨਾਂ ਨੇ, ਇਹਦੀ ਕੁਝ ਨਹੀਂ ਸੀ ਲਿਖੀ ਹੋਈ। ਇਹਨੇ ਜਾਣ ਬੁੱਝ ਕੇ ਕੀਤਾ ਸੀ। ਇਹਦੇ ਖੁਦ ਦੇ ਮੌਲਵੀਆਂ ਨੇ ਇਹਨੂੰ ਮਨ੍ਹਾ ਕੀਤਾ ਸੀ ਕਿ ਜੋ ਤੂੰ ਕਰਦਾ ਪਿਆ, ਇਹ ਬਹੁਤ ਵੱਡਾ ਗੁਨਾਹ ਆ, ਇਹ ਕੁਰਾਨ ਪਾਕ ਵੀ ਇਹਦੀ ਇਜਾਜ਼ਤ ਨਹੀਂ ਦਿੰਦੀ।
ਤੇ ਰਾਵਣ ਨੂੰ ਵੀ ਤਾਂ ਉਹਦੇ ਹੀ ਭਰਾਵਾਂ ਨੇ ਦੱਸਿਆ ਸੀਗਾ ਕਿ ਬਈ ਇਹ ਤੂੰ ਗਲਤ ਕਰ ਰਿਹਾ ਵਾ, ਜੇ ਕਰੂੰਗਾ ਤਾਂ ਇਹਦਾ ਸਜ਼ਾ ਤੈਨੂੰ ਮਿਲੂਗਾ। ਤੇ ਇਹ ਸੇਮ, ਮਤਲਬ ਤੁਸੀਂ ਤਾਂ ਇਦਾਂ ਕਰ ਰਹੇ ਹੋ ਕਿ ਬਈ ਇਹਨੇ ਗੁਨਾਹ ਕੀਤਾ, ਇਹਨੂੰ ਸਾੜ ਦੋ, ਉਹਨੇ ਗੁਨਾਹ ਜਿਹੜੇ ਕੀਤੇ ਸੀਗੇ ਉਹਦੇ ਮਾਫ ਹੋ ਗਏ ਕਿਉਂਕਿ ਉਹ ਲਿਖੇ ਸੀਗੇ।
ਨਹੀਂ, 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 ਉਹਦਾ ਰਾਵਣ ਦਾ ਕੀ ਗੁਨਾਹ ਸੀ ਦੱਸੋ? ਉਹਨੇ ਆਪਣੀ ਮਾਤਾ ਸੀਤਾ ਦਾ ਹਰਨ ਕੀਤਾ ਸੀ। ਮਾਤਾ ਸੀਤਾ ਦਾ ਹਰਨ ਕੀਤਾ ਸੀ।
ਹਰਨ ਠੀਕ ਹੈ ਤੁਹਾਡੇ ਹਿਸਾਬ ਨਾਲ?
ਹਰਨ ਠੀਕ ਨਹੀਂ, ਪਰ ਉਹਦੇ ਨਾਲ ਕੀ ਹੋਇਆ ਸੀ? ਜੇ ਤੁਹਾਡੀ ਭੈਣ ਦੀ ਮੈਂ ਨੱਕ ਵੱਢ ਦੇਵਾਂ ਜਾਂ ਤੁਹਾਡੀ ਭੈਣ ਨੂੰ ਉਦਾਂ ਹੀ ਅੱਖ ਮਾਰਦਾਂ, ਤੁਸੀਂ ਕੀ ਕਰੋਗੇ? ਕੀ ਕਰੋਗੇ? ਫੁੱਲਾਂ ਦੇ ਹਾਰ ਪਾਓਗੇ ਮੈਨੂੰ?
ਮੈਨੂੰ ਕੀ ਘਰ ਲਿਜਾ ਕੇ ਤੁਸੀਂ ਟੋਫੀਆਂ ਖਵਾਓਗੇ?
ਤੁਹਾਨੂੰ ਪਤਾ ਹੈ ਸਰੂਪਨਖਾ ਦੇ ਨੱਕ ਕਿਉਂ ਵੱਢੀ ਗਈ?
ਸਰੂਪਨਖਾ ਦੀ ਨੱਕ ਵੱਢੀ ਗਈ ਕਿਉਂਕਿ ਉਹ ਚਾਹੁੰਦੀ ਸੀ ਕਿ ਮੇਰੇ ਨਾਲ ਵਿਆਹ ਕੀਤਾ ਜਾਵੇ।
ਜਦ ਕਿਸੇ ਬੰਦੇ ਦਾ ਵਿਆਹ ਹੋਇਆ ਹੋਵੇ ਤੇ ਕੋਈ ਔਰਤ ਜਾ ਕੇ ਉਹਨੂੰ ਕਹੇ ਕਿ ਵਿਆਹ ਕਰ, ਫਿਰ ਉਹਦੇ ਨਾਲ ਕੀ ਵਿਵਹਾਰ ਹੋਣਾ ਚਾਹੀਦਾ? ਜੇਕਰ ਤੁਹਾਡਾ ਵਿਆਹ ਹੋਇਆ, ਤੁਹਾਨੂੰ ਕੋਈ ਔਰਤ ਤੁਹਾਡੇ ਘਰ ਦੀ ਦੇ ਸਾਹਮਣੇ ਆ ਕੇ ਤੁਹਾਨੂੰ ਕਹੇ ਵੀ ਮੇਰੇ ਨਾਲ ਵਿਆਹ ਕਰ, ਨਹੀਂ ਤਾਂ ਮੈਂ ਤੇਰੀ ਘਰ ਦੀ ਮਾਰ ਦੂੰਗੀ, ਫਿਰ ਤੁਸੀਂ ਕੀ ਕਰੋਗੇ? ਨੱਕ ਨਹੀਂ ਵੱਢੋਗੇ ਤੇ ਕੀ ਕਰੋਗੇ ਤੁਸੀਂ?
ਨੱਕ ਵੱਢੀ ਲਕਸ਼ਮਣ ਨੇ। ਠੀਕ ਹੈ। ਉਹ ਲਕਸ਼ਮਣ ਕੋਲ ਗਈ ਆਪਣਾ ਪਿਆਰ ਜ਼ਾਹਰ ਕਰਨ। ਠੀਕ ਹੈ।
ਪਹਿਲਾਂ ਰਾਮ ਕੋਲ ਗਈ।
ਸੋ ਚਲੋ ਰਾਮ ਕੋਲ ਗਈ ਹੈ ਨਾ, ਦੋਨਾਂ ਕੋਲ ਗਈ। ਠੀਕ ਹੈ। ਉਹ ਦੋਨਾਂ ਕੋਲ ਗਈ। ਉਹ ਸਰੂਪਨਖਾ ਕੌਣ ਸੀ? ਲੇਡੀ ਸੀਗੀ। ਲੇਡੀ ਸੀਗੀ। ਤੁਹਾਨੂੰ ਲੱਗਦਾ ਹੈ ਕਿ ਵੀ ਭਗਵਾਨ ਰਾਮ ਇੰਨੇ ਜ਼ਿਆਦਾ ਕਰੂਰ ਸਨ ਕਿ ਵੀ ਉਹ ਇੱਕ ਔਰਤ ਦੇ ਉੱਤੇ ਹੱਥ ਚੱਕਦੇ? ਇੱਕ ਔਰਤ ਦੇ ਉੱਤੇ ਹੱਥ ਚੱਕਦੇ? ਤੁਹਾਨੂੰ ਲੱਗਦਾ ਭਗਵਾਨ ਰਾਮ ਵੀ ਉਹ ਇੰਨੇ ਵਿਦਵਾਨੀ, ਜਿਨ੍ਹਾਂ ਨੂੰ ਭਗਵਾਨ ਦਾ ਦਰਜਾ ਦਿੱਤਾ ਗਿਆ, ਕਿ ਉਹ ਇੰਨੇ ਕਰੂਰ ਸਨ, ਇੰਨੇ ਜ਼ਾਲਮ ਸਨ ਕਿ ਉਹ ਇੱਕ ਔਰਤ ਦੇ ਉੱਤੇ ਹੱਥ ਚੱਕ ਸਕਦੇ ਸੀਗੇ?
ਤੇ ਲక్ష్ਮਣ ਭਗਵਾਨ ਵੀ ਸੀਗੇ, ਉਹ ਵੀ ਤਾਂ ਭਗਵਾਨ ਹੀ ਸੀਗੇ, ਸ਼ੇਸ਼ਨਾਗ ਸੀਗੇ।
ਲਕਸ਼ਮਣ ਪਤਾ ਕਿਹਦੇ ਸੀਗੇ? ਲਕਸ਼ਮਣ ਕਿਹਦੇ? ਉਹ ਅਵਤਾਰ ਸੀਗੇ ਸ਼ੇਸ਼ਨਾਗ ਦੇ। ਹੈਂ, ਉਹ ਐਡੇ ਜ਼ਿਆਦਾ ਤਾਕਤਵਰ ਸ਼ਖਸੀਅਤ, ਤੁਹਾਨੂੰ ਲੱਗਦਾ ਕਿ ਉਹ ਇੱਕ ਜਨਾਨੀ ਦੇ ਉੱਤੇ ਹੱਥ ਚੱਕਦੇ?
ਨਹੀਂ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ, ਸਵਾਲ ਦਾ ਜਵਾਬ ਦਿਓ। ਤੁਹਾਡਾ ਵਿਆਹ ਹੋਇਆ ਹੈ, ਤੁਸੀਂ ਇੱਕ ਘਰ ਦੇ ਵਿੱਚ ਰਹਿ ਰਹੇ ਹੋ, ਤੁਹਾਡੀ ਵਾਈਫ ਹੈਗੀ ਹੈ, ਉਹਦੇ ਤੁਹਾਡੇ ਵਾਈਫ, ਤੁਹਾਡੇ ਨਾਲ ਭਰਾ ਵੀ ਰਹਿ ਰਿਹਾ ਹੈ। ਕੋਈ ਔਰਤ ਆਵੇ, ਉਹ ਤੁਹਾਨੂੰ ਕਵੇ ਕਿ ਵੀ ਤੂੰ ਮੇਰੇ ਨਾਲ ਵਿਆਹ ਕਰ, ਤੂੰ ਕਹਿ ਦੇਵੇਂ ਮੇਰਾ ਵਿਆਹ ਹੋਇਆ, ਮੇਰੇ ਭਰਾ ਨਾਲ ਕਰ ਲਾ। ਫਿਰ ਉਹ ਔਰਤ ਤੁਹਾਡੇ ਭਰਾ ਕੋਲ ਚਲ ਜਾਵੇ ਤੇ ਭਰਾ ਨੂੰ ਕਵੇ ਮੈਨੂੰ ਵਿਆਹ ਕਰ, ਤੇ ਤੁਹਾਡਾ ਭਰਾ ਵੀ ਮਨਾ ਕਰ ਦੇਵੇ, ਤੇ ਬਾਅਦ ਦੇ ਵਿੱਚ ਉਹ ਔਰਤ ਕਹੇ ਜੇਕਰ ਤੁਹਾਡੇ ਦੋਨਾਂ ਵਿੱਚੋਂ ਕਿਸੇ ਇੱਕ ਨੇ ਵਿਆਹ ਨਹੀਂ ਕੀਤਾ ਤੇ ਮੈਂ ਆਹ ਜਿਹੜੀ ਜਨਾਨੀ ਖੜੀ ਇਹਨੂੰ ਮਾਰ ਦਊਂਗੀ, ਉਦੋਂ ਤੁਸੀਂ ਕੀ ਕਰੋਗੇ?
ਨਹੀਂ, ਤੁਹਾਡੇ ਤੁਹਾਡੇ ਕੋਲ ਐਸਾ ਪ੍ਰੂਫ ਹੈਗਾ ਕਿ ਵੀ ਉਹਨੇ ਆਹ ਗੱਲ ਕੀਤੀ?
ਇਸ ਸਵਾਲ ਦਾ ਜਵਾਬ ਦਿਓ, ਕੀ ਕਰੋਗੇ ਤੁਸੀਂ?
ਕੋਈ ਗ੍ਰੰਥ ਦਿਖਾ ਦਿਓ ਮੈਨੂੰ ਕਿਤੇ ਹੈਗਾ।
ਤੁਹਾਡੇ ਕੋਲ ਇਹਦਾ ਕੋਈ ਪ੍ਰੂਫ ਹੈਗਾ ਕਿ ਇਹਨਾਂ ਨੇ ਕੀਤਾ, ਇਦਾਂ ਦੇ ਚੀਜ਼ਾਂ ਕੀਤੀਆਂ ਨੇ?
ਹੈਗੇ। ਮੈਂ ਪ੍ਰੂਫ ਦਿਖਾਉਂਦਾ, ਲਿਆ ਫੋਨ ਦੇ ਵਿੱਚ।
ਤੁਹਾਡੇ ਕੋਲ ਮੇਰੇ ਕੋਲ ਸੋਸ਼ਲ ਮੀਡੀਆ ਦੇ ਪ੍ਰੂਫ ਹੋਣਗੇ।
ਸਰ, ਤੁਸੀਂ ਸੋਸ਼ਲ ਮੀਡੀਆ ਤੋਂ ਹੀ ਦਿਖਾ ਦਿਓ।
ਵੀ ਸੋਸ਼ਲ ਮੀਡੀਆ ਦੇ ਪ੍ਰੂਫ ਮੈਂ ਦਿਖਾ ਦਿੰਦਾ, ਤੁਸੀਂ ਇਹਦੇ ਤੇ ਸਰਚ ਮਾਰੋ ਕਿ ਇਹ ਕੀ ਹੋਇਆ ਸੀਗਾ ਉਸ ਵਕਤ ਜਦੋਂ ਸਰੂਪਨਖਾ ਦੀ ਨੱਕ ਵੱਢੀ, ਉਦੋਂ ਕੀ ਹੋਇਆ ਸੀਗਾ?
ਮੇਰੀ ਗੱਲ ਸੁਣੋ, ਜੇ ਅਗਰ ਕੋਈ ਚੀਜ਼ ਮੈਨੂੰ, ਕੋਈ ਔਰਤ ਮੈਨੂੰ ਪਸੰਦ ਨਹੀਂ ਗੀ ਹੈਗੀ, ਠੀਕ ਹੈ, ਕੋਈ ਜਨਾਨੀ ਮੈਨੂੰ ਪਸੰਦ ਨਹੀਂ ਗੀ ਹੈਗੀ, ਮੈਂ ਤਾਂ ਉਹਨੂੰ ਕਹਿ ਹੀ ਦੂੰਗਾ ਤੂੰ ਜਾ, ਹੈ ਨਾ? ਮੈਂ ਉਹਨੂੰ ਬੋਲੂੰਗਾ ਜਾ ਬਈ ਇੱਥੋਂ। ਮੈਂ ਉਹਨੂੰ ਕੁਝ
ਜੇ ਨਾ ਜਾਵੇ, ਬਾਰ-ਬਾਰ ਧੱਕਾ ਕਰੀ ਜਾਵੇ ਤੁਹਾਡੇ ਨਾਲ?
ਉਹਨੂੰ ਧੱਕਾ ਦੇ ਕੇ ਭਜਾਓ। ਕਦ ਤੱਕ ਨਹੀਂ ਜਾਊਗੀ?
ਫਿਰ ਸਰੂਪਨਖਾ ਦੀ ਜੇ ਨੱਕ ਵੱਢੀ ਗਈ ਤੇ ਇਸੇ ਗੱਲ ਕਰਕੇ ਵੱਢੀ ਗਈ, ਤੇ ਉਸ ਚੀਜ਼ ਨੂੰ ਤੁਸੀਂ ਹਊਆ ਬਣਾ ਕੇ ਰਾਵਣ ਨੂੰ ਆਪਣਾ ਆਈਡੀਅਲ ਮੰਨੀ ਜਾ ਰਹੇ ਹੋ, ਤੇ ਉਹ ਗੱਲ ਤੁਹਾਨੂੰ ਨਹੀਂ ਲੱਗਦਾ ਗਲਤ ਹੈ?
ਅੱਛਾ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਔਰੰਗਜ਼ੇਬ ਦੇ ਹੱਕ 'ਚ?
ਨਹੀਂ, ਮੈਂ ਨਾ ਔਰੰਗਜ਼ੇਬ ਦੇ ਹੱਕ ਤੇ ਨਾ ਰਾਵਣ ਦੇ।
ਤੁਸੀਂ ਕੰਪੇਅਰ ਪਤਾ ਕਿਹਨੂੰ ਕਰਦੇ ਪਏ ਹੋ? ਆਪਣੇ ਵਿਊਅਰਾਂ ਦੇ ਚੱਕਰ 'ਚ ਤੁਸੀਂ ਕੰਪੇਅਰ ਕਰਦੇ ਪਏ ਹੋ ਔਰੰਗਜ਼ੇਬ ਨੂੰ ਮਹਾ ਵਿਦਵਾਨੀ ਬ੍ਰਾਹਮਣ ਰਾਵਣਾਸੁਰਾ ਦੇ ਨਾਲ।
ਤੇ ਤੁਸੀਂ ਵੀ ਤਾਂ ਕੰਪੇਅਰ ਕਰ ਰਹੇ ਹੋ ਕਿ ਔਰੰਗਜ਼ੇਬ ਨੂੰ ਉਸ ਚੀਜ਼ ਦੇ ਨਾਲ। ਤੁਸੀਂ ਰਾਵਣ ਦਾ ਪੁਤਲਾ ਛੱਡ, ਤੁਸੀਂ ਔਰੰਗਜ਼ੇਬ ਦਾ ਪੁਤਲਾ ਸਾੜ ਰਹੇ ਹੋ।
ਉਹ ਯਾਰ, ਉਹ ਤੇ ਮੇਰੀ ਆਪਣੀ ਖੁਆਇਸ਼ ਆ, ਮੈਂ ਜਿਹਦਾ ਮਰਜ਼ੀ ਸਾੜਾਂ। ਮੈਂ ਅੱਗੇ ਵੀ ਬੋਲ ਹਟਿਆ, ਜੇ ਉਹ ਰਾਵਣ ਦਾ ਸਾੜਨਾ ਚਾਹੁੰਦੇ ਸਾੜਨ, ਉਹਨਾਂ ਦੀ ਆਪਣੀ ਖੁਆਇਸ਼ ਆ। ਮੇਰੀ ਖੁਆਇਸ਼ ਆ ਮੈਂ ਔਰੰਗਜ਼ੇਬ ਦਾ ਸਾੜਨਾ। ਮੇਰੀ ਖੁਆਇਸ਼ ਆ ਕਿਉਂਕਿ ਮੈਨੂੰ ਲੱਗਦਾ ਇਹ ਗਲਤ ਸੀ। ਮੈਂ ਤੁਹਾਨੂੰ ਪਹਿਲਾਂ ਵੀ ਇੰਟਰਵਿਊ 'ਚ ਇਹ ਗੱਲ ਕਹੀ ਕਿ ਮੈਨੂੰ ਲੱਗਦਾ ਇਹ ਬੰਦਾ ਗਲਤ ਸੀ। ਤੁਸੀਂ ਇਹਨੂੰ ਰਾਵਣ ਦੇ ਨਾਲ ਗਿਣਾਉਣ ਡਏ ਆ। ਤੁਹਾਨੂੰ ਪਤਾ ਰਾਵਣ ਨੇ ਇੰਨੇ ਕਤਲ ਕੀਤੇ ਸੀ ਜਿੰਨੇ ਇਹਨੇ ਕਤਲ ਕੀਤੇ ਨੇ?
ਤੁਹਾਡੇ ਕੋਲ ਕੋਈ ਉਹ ਹੈ, ਸਬੂਤ ਹੈ ਕਿ ਇਹਨੇ ਕੀਤੇ ਨੇ ਕਿ ਰਾਵਣ ਨੇ ਨਹੀਂ ਕੀਤੇ?
ਗ੍ਰੰਥ ਚ ਦਿਖਾਵਾਂ, ਬੋਲੋ।
ਰਾਵਣ ਨੇ ਨਹੀਂ ਕੀਤੇ ਕਤਲ ਇਸ ਤੋਂ ਬਾਅਦ?
ਯਾਰ, ਜਿਹੜੀ ਇਹ ਦੂਈ ਕਹਿੰਦੇ ਨੇ ਕਥਾ ਆ, ਜਿਹੜੀ ਸਾਨੂੰ ਰਾਮਲੀਲਾ ਸਿਖਾਈ ਜਾਂਦੀ ਆ, ਇੱਕ ਰਾਜਾ ਆ, ਠੀਕ ਆ, ਉਹਦੇ ਵਿੱਚ ਸਾਨੂੰ ਇਹ ਦੱਸਿਆ ਜਾਂਦਾ ਕਿ ਵੀ ਜਿਹੜੀ ਇਹ ਤੁਹਾਡੀ ਸੀਤਾ ਮਾਤਾ ਦਾ ਇਹਨੇ ਹਰਨ ਕੀਤਾ ਸੀ, ਇੱਕ ਇਹ ਮਤਲਬ ਕਰੂਰ ਬੰਦੇ ਦੇ ਉੱਤੇ, ਇੱਕ ਗੰਦੇ ਬੰਦੇ ਦੇ ਉੱਤੇ ਸੱਚਾਈ ਦੀ ਜੀਤ ਹੋਈ ਸੀਗੀ, ਠੀਕ ਹੈ ਨਾ? ਸਾਨੂੰ ਉਹਦੇ ਚ ਸਿਰਫ ਇਹ ਦੱਸਿਆ ਗਿਆ ਵੀ ਸੀਤਾ ਮਾਤਾ ਦਾ ਹਰਨ ਕੀਤਾ ਸੀ, ਇਹ ਕੁਝ ਹੋਇਆ ਸੀ, ਉਹ ਬੜਾ
ਮੈਨੂੰ ਲੱਗਦਾ ਇੱਕ ਥੋੜੀ ਜਿਹੀ ਮੈਂ ਤੁਹਾਨੂੰ ਹਿਸਟਰੀ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ। ਤੁਸੀਂ ਰਾਵਣ ਨੂੰ ਸ਼ਾਇਦ ਆਈਡੀਅਲ ਮੰਨਦੇ ਹੋ, ਤਾਂ ਤੁਹਾਨੂੰ ਇਹ ਸ਼ਾਇਦ ਪਤਾ ਹੋਣਾ ਚਾਹੀਦਾ ਹੈ ਕਿ ਰਾਵਣ ਸ਼ਿਵ ਭਗਵਾਨ ਦਾ ਆਰਾਧਿਆ ਉਦੋਂ ਬਣਿਆ ਜਦੋਂ ਉਸਨੇ ਹਰੇਕ ਚੀਜ਼ ਦੀ ਅੱਤ ਦੇ ਉੱਪਰ ਪਹੁੰਚ ਗਿਆ, ਜਦੋਂ ਕਤਲੇਆਮ ਕਰਨ ਤੋਂ ਬਾਅਦ, ਖਤਰਨਾਕ ਚੀਜ਼ਾਂ ਕਰਨ ਤੋਂ ਬਾਅਦ, ਜਦੋਂ ਉਸ ਦੀ ਘਰ ਦੀ ਨੇ ਉਸ ਨੂੰ ਸਮਝਾਇਆ ਕਿ ਜੇਕਰ ਤੂੰ ਇਸੇ ਤਰੀਕੇ ਦੇ ਨਾਲ ਰਹੂੰਗਾ ਤੇ ਰੱਬ ਦੇ ਲੜ ਨਹੀਂ ਲੱਗੂਗਾ ਤੇ ਆਉਣ ਵਾਲਾ ਸਮਾਂ ਤੇਰਾ ਅੰਤ ਹੈ। ਤੇ ਉਸ ਤੋਂ ਬਾਅਦ ਰਾਵਣ ਨੇ ਸ਼ਿਵ ਭਗਵਾਨ ਦੀ ਜਿਹੜੀ ਉਹ ਭਗਤੀ ਕੀਤੀ ਤੇ then ਉਸ ਤੋਂ ਬਾਅਦ ਉਸਨੇ ਹਰੇਕ ਚੀਜ਼ਾਂ ਜਿਹੜੀਆਂ ਨੇ ਉਹ ਪ੍ਰਾਪਤ ਕੀਤੀਆਂ। ਮੈਨੂੰ ਲੱਗਦਾ ਹੈ ਕਿ ਤੁਸੀਂ ਕਿਸੇ ਚੀਜ਼ ਤੋਂ ਭਟਕੇ ਹੋਏ ਹੋ। ਜੋ ਚੀਜ਼ ਤੁਹਾਨੂੰ ਲੱਗਦਾ ਕਿ ਵੀ ਰਾਵਣ ਦੇ ਵਿੱਚ ਚੰਗੀਆਂ ਚੀਜ਼ਾਂ, ਤੁਹਾਨੂੰ ਰਾਵਣ ਦੀਆਂ ਚੰਗੀਆਂ ਚੀਜ਼ਾਂ ਦਿਖ ਰਹੀਆਂ ਨੇ, ਬੁਰੀਆਂ ਨਹੀਂ ਦਿਖ ਰਹੀਆਂ ਨੇ।
ਮੈਂ ਤੁਹਾਨੂੰ ਜਵਾਬ ਦਿੰਦਾ ਨਾ। ਤੁਸੀਂ ਕਹਿੰਦੇ ਵੀ ਉਹ ਸਭ ਕੁਝ ਕਰਨ ਕਰਾਉਣ ਦੇ ਬਾਅਦ ਫਿਰ ਉਹਦੀ ਜਨਾਨੀ ਨੇ ਉਹਨੂੰ ਕਿਹਾ ਹੈ ਨਾ, ਰਾਵਣਾਸੁਰਾ ਦੀ ਨੂੰ, ਕਿ ਵੀ ਤੂੰ ਜਿਹੜਾ ਨਾ ਇਹ ਸ਼ਿਵ ਦੇ ਲੜ ਲੱਗ ਜਾ। ਇਹ ਕਹਿੰਦੇ ਆ। ਚਲੋ ਮੈਂ ਤੁਹਾਡੀ ਗੱਲ ਮੰਨ ਲੈਂਦਾ, ਠੀਕ ਹੈ, ਤੁਹਾਡੀ ਗੱਲ ਮੰਨ ਲੈਂਦਾ। ਇਹ ਤੇ ਮਰਦੇ ਦਮ ਤੱਕ ਸਾਲਾ ਕਤਲ ਕਰਦਾ ਰਿਹਾ ਹੈ। ਇਹ ਤੇ ਮਰਦੇ ਦਮ ਤੱਕ, ਜਦ ਤੱਕ ਮਰਿਆ ਨਹੀਂ। ਇਹ ਜਦੋਂ ਮਰਿਆ, ਜਦੋਂ ਜ਼ਫਰਨਾਮਾ ਗਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਇਹ ਤਾਂ ਜਾ ਕੇ ਮਰਿਆ। ਠੀਕ ਹੈ, ਜਦੋਂ ਉਹਨਾਂ ਨੇ ਜ਼ਫਰਨਾਮਾ ਭੇਜਿਆ ਤਾਂ ਜਾ ਕੇ ਗੋਡੀ ਭਾਰ ਹੋਇਆ ਇਹ। ਠੀਕ ਹੈ, ਇਹ ਤੇ ਮਰਦੇ ਦਮ ਤੱਕ ਇਹਨੇ ਨਹੀਂ ਕੀਤਾ ਹੈ। ਘੱਟੋ ਘੱਟ ਰਾਵਣ ਸੁਰ ਨੇ ਮੰਨ ਤੇ ਲਿਆ ਸੀ, ਭਗਤੀ ਮੰਨ ਤੇ ਲਈ ਸੀ, ਕਿਸੇ ਨੂੰ ਭਗਵਾਨ ਆਪਣਾ ਈਸ਼ਟ ਮੰਨ ਤੇ ਲਿਆ ਸੀ। ਮਰਦੇ ਮਰਦੇ ਵੀ ਰਾਮ ਦਾ ਨਾਮ ਲੈ ਕੇ ਤੇ ਗਿਆ ਸੀ, ਲੈ ਕੇ ਗਿਆ ਸੀ। ਔਰ ਬਾਕੀ ਜਿਹੜੀ ਡੀਪ ਹਿਸਟਰੀ ਨਾ ਤੁਹਾਨੂੰ ਪਤਾ ਹੋਣੀ, ਨਾ ਮੈਨੂੰ ਪਤਾ ਹੋਣੀ, ਠੀਕ ਹੈ। ਇੱਥੇ ਹੁਣ ਪੰਡਤ ਜੀ ਵੀ ਹੈਗੇ, ਮੈਂ ਉਹਨਾਂ ਨੂੰ ਵੀ ਲੈ ਆਉਂਦਾ ਆ, ਠੀਕ ਹੈ। ਨਾ ਉਹਨਾਂ ਨੂੰ ਹਿਸਟਰੀ ਪਤਾ ਹੋਣੀ, ਨਾ ਸਾਨੂੰ ਪਤਾ ਹੋਣੀ, ਹੈ ਨਾ? ਠੀਕ ਹੈ। ਸੋ ਇਹਦੇ ਕਹਿਣ ਦਾ ਮਤਲਬ ਹੈ ਕਿ ਘੱਟੋ ਘੱਟ ਰਾਵਣ ਜਿਹੜਾ ਸੀ, ਉਹ ਮੰਨ ਤੇ ਗਿਆ ਸੀ, ਮੰਨ ਤੇ ਗਿਆ ਸੀ ਐਂਡ ਤੇ।
ਬਿਲਕੁਲ।
ਇਹ ਤੇ ਸਾਲਾ ਮਰਦੇ ਦਮ ਤੱਕ ਨਹੀਂ ਮਰਿਆ। ਇਹ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮੇਸ਼ ਪਿਤਾ ਦਾ ਜਦੋਂ ਆਖਰੀ ਜ਼ਫਰਨਾਮਾ ਗਿਆ ਵਾ, ਤਾਂ ਮਰਿਆ ਇਹ।
ਅੱਛਾ ਚਲੋ ਬਾਈ, ਬਾਹਲਾ ਡਿਬੇਟ ਨਹੀਂ ਕਰਦੇ। ਆਖਰੀ ਸਵਾਲ ਤੁਹਾਡੇ ਤੋਂ, ਤੁਸੀਂ ਔਰੰਗਜ਼ੇਬ ਦਾ ਪੁਤਲਾ ਬਣਾ ਰਹੇ ਹੋ, ਸਾੜਨਾ ਵੀ ਹੈਗਾ ਹੈ, ਮੁਸਲਮਾਨ ਭਾਈਆਂ ਦੇ ਵੀ ਘਰ ਹੋਣਗੇ ਉਰੇ, ਵਿਰੋਧ ਤਾਂ ਨਹੀਂ ਹੋ ਰਿਹਾ ਕੋਈ ਇਦਾਂ ਦਾ?
ਨਹੀਂ ਯਾਰ, ਆਹ ਮੁਸਲਮਾਨ ਭਾਈ ਆ ਸਾਡੇ ਨਾਲ ਆ। ਉਹ ਯਾਰ, ਇਹਨੇ ਤੇ ਮੁਸਲਮਾਨਾਂ ਦਾ ਵੀ ਕਤਲ ਕੀਤਾ ਸੀ। ਇਹਨੇ ਤੇ ਆਪਣੇ ਸਕੇ ਭੈਣ ਭਰਾ ਮਾਰੇ ਸੀ। ਕੌਣ ਸਨ ਉਹ? ਜਿਹੜੇ ਇਹਨੇ ਸਕੇ ਭੈਣ ਭਰਾ ਆਪਣੇ ਕਤਲ ਕੀਤੇ ਸਨ, ਉਹ ਕੌਣ ਸਨ? ਮੁਸਲਮਾਨ ਹੀ ਸਨ। ਸਗਾ ਪੇ ਜਿਹੜਾ ਸੀ, ਉਹ ਕੌਣ ਸੀ?
ਮੁਸਲਮਾਨ।
ਮੁਸਲਮਾਨ ਹੀ ਸੀ। ਇਹ ਤੇ ਸਾਡੇ ਨਾਲ ਆਹ ਜਗ੍ਹਾ ਜਿਹੜੀ ਆ ਸਾਹਮਣੇ ਆਪਣੇ ਮੁਸਲਮਾਨ ਭਾਈਚਾਰਾ ਰਹਿੰਦਾ, ਉਹ ਤੇ ਨਾਲ ਆਪਣੇ ਸਾਡੇ ਸਫਾਈ ਕਰਾ ਕੇ ਗਏ, ਕਹਿੰਦੇ ਸਾੜੋ ਇਹਨੂੰ ਜਲਦੀ।
ਅੱਛਾ।
ਜੇ ਕਹਿੰਦੇ ਹੋ ਤੇ ਅੱਗ ਉਹਨਾਂ ਕੋਈ ਲਵਾ ਦਾਂਗੇ ਕੱਲ।
ਅੱਛਾ, ਇਹ ਤੁਸੀਂ ਮਤਲਬ ਉਹ ਕਹਿੰਦੇ ਮੁਸਲਮਾਨ ਕਿ ਇਹਨੂੰ ਸਾੜੋ ਫਟਾਫਟ, ਕੋਈ ਗੱਲ ਨਹੀਂ।
ਸਾੜੋ, ਬਣਦਾ ਯਾਰ ਇਹਦਾ, ਅਗਲੇ ਸਾਡੇ ਨਾਲ ਆ।
ਇਹ ਬਾਈ ਨੇ ਇਹਨੇ ਬਣਾਇਆ ਪੁਤਲਾ ਇਹ ਵਾਲਾ?
ਭਾਜੀ, ਇਹਦਾ ਜਿਗਰਾ ਨਾ ਗੁਪਤਾ ਜੀ, ਯਕੀਨ ਮੰਨਣੇ ਸ਼ੇਰ ਨਾਲੋਂ ਜ਼ਿਆਦਾ ਦਾ। ਪਤਾ ਕਿਉਂ? ਇਹ ਬੰਦੇ ਨੇ ਸਾਰਿਆਂ ਨੇ ਮਨਾ ਕਰਤਾ, ਕਹਿੰਦੇ ਅਸੀਂ ਨਹੀਂ, ਸਾਡੇ ਕੋਲ ਨਹੀਂ ਹੈ ਟਾਈਮ। ਮਤਲਬ ਕਿ ਟਾਈਮ ਦਾ ਹੀ ਬਹਾਨਾ ਲਾਉਣਾ ਸੀ ਵੀ ਸਾਡੇ ਕੋਲ ਨਹੀਂ, ਉਹ ਤੇ ਸਾਨੂੰ ਵੀ ਪਤਾ ਸੀ ਕੀ ਚੱਕਰ ਸੀ। ਫਿਰ ਜਦੋਂ ਇਹਦੇ ਕੋਲ ਗਏ ਆ, ਇਹਦੇ ਕੋਲ ਵੀ ਇੱਕ ਬੰਦਾ ਸੀ, ਪਤਾ ਨਹੀਂ ਇਹਦਾ ਅੰਕਲ ਸੀ, ਚਾਚਾ ਸੀ, ਕੌਣ ਸੀ, ਪਤਾ ਨਹੀਂ ਕੌਣ ਸੀਗਾ। ਉਹ ਕਹਿੰਦਾ ਯਾਰ ਨਹੀਂ ਭਾਈ ਆ ਇਹ ਉਹ ਯਾਰ ਭਾਈ ਯਾਰ ਪੰਗਾ ਪੈ ਜਾਣਾ। ਉਹ ਮੈਂ ਕਿਹਾ ਯਾਰ ਇਹਨੂੰ, ਮੈਂ ਕਿਹਾ, ਕਹਿੰਦਾ ਕੌਣ ਹੀ ਪੰਗਾ ਪੈਂਦਾ ਦੇਖ ਲੂ ਮੈਂ। ਆ ਨਿੱਕਾ ਜਿਹਾ ਮੁੰਡਾ।
ਅੱਛਾ ਬਾਈ, ਇੰਨਾ ਜਿਗਰਾ ਹੋ ਗਿਆ ਤੁਹਾਡਾ ਕਿ ਤੁਸੀਂ ਰਾਵਣ ਦਾ ਛੱਡ ਤੁਸੀਂ ਔਰੰਗਜ਼ੇਬ ਬਣਾਤਾ। ਡਰ ਨਹੀਂ ਲੱਗਿਆ ਬਈ ਜੇ ਕੰਟਰੋਵਰਸੀ ਹੋ ਗਈ ਕੋਈ ਤੇ ਸਿਆਪਾ ਗਲ ਪੈ ਜਾਣਾ?
ਕੋਈ ਡਰ ਨਹੀਂ ਭਾਈ। ਮੌਤ ਤਾਂ ਇੱਕ ਨੇ ਕਦਾਣੀ, ਪਹਿਲੀ ਗੱਲ ਕੋਈ ਮਾਰ ਨਹੀਂ ਸਕਦਾ ਇੰਨੀ ਛੇਤੀ, ਕਿਸੇ ਦੀ ਜ਼ਰੂਰਤ ਨਹੀਂ ਹੈਗੀ। ਜੇ ਬਣਾਤਾ ਬਣਾਤਾ, ਹਰ ਸਾਲ ਬਣਾਵਾਂਗੇ ਭਾਈ।
ਹੁਣ ਹਰ ਸਾਲ ਬਣਾਉਂਗੇ ਜੇ ਪ੍ਰਥਾ ਚੱਲ ਗਈ ਤੇ ਅਸੀਂ ਸ਼ੁਰੂ ਕਰਾਂਗੇ ਨਾਲ ਇੱਕ ਚੱਲਦੇ ਰਵਾਂਗੇ ਦਮ ਤੱਕ।
ਹਾਂਜੀ, ਹਰ ਸਾਲ ਬਣੂਗਾ।
ਅੱਛਾ, ਇਹ ਇਸ ਸਾਲ ਹੀ ਛੱਡਤਾ, ਸ਼ੁਰਲੀ ਛੱਡਤੀ ਜਾਂ ਫਿਰ ਹਰ ਸਾਲ ਹੁਣ ਕਰੂੰਗੇ?
ਕੋਸ਼ਿਸ਼ ਹਰ ਸਾਲ ਦੀ ਹੈ ਭਾਜੀ, ਜੇ ਸਰਕਮਸਟੈਂਸਸ ਨਾ ਚੇਂਜ ਹੋਣ ਹਰ ਸਾਲ ਇਦਾਂ ਹੀ ਰਸਗੁੱਲਾ ਹੋ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਆ ਤੁਸੀਂ ਔਰੰਗਜ਼ੇਬ ਦਾ ਪੁਤਲਾ ਦੇਖੋ ਪਹਿਲਾਂ, ਇਹ 30 ਤੋਂ 40 ਫੁੱਟ ਦਾ ਪੁਤਲਾ ਹੈ ਜਿਸ ਨੂੰ ਜਲੰਧਰ ਦੇ ਰਾਏਪੁਰ ਰਸੂਲਪੁਰ ਦੇ ਵਿੱਚ ਜਿਹੜਾ ਹੈ ਉਹ ਸਾੜਿਆ ਜਾਵੇਗਾ। ਪਟਾਕੇ ਇਹਦੇ ਵਿੱਚ ਲਗਾਏ ਜਾ ਰਹੇ ਨੇ। ਤੇ ਕੱਲ ਜੇਕਰ ਤੁਸੀਂ ਔਰੰਗਜ਼ੇਬ ਦਾ ਪੁਤਲਾ ਦੇਖਣਾ ਚਾਹੁੰਦੇ ਹੋ, ਕਿਉਂਕਿ ਇੱਕ ਪ੍ਰਥਾ ਚੇਂਜ ਹੋਣ ਵਾਲੀ ਹੈ, ਪਹਿਲਾਂ ਇਹ ਪੂਰੇ ਭਾਰਤ ਦੇ ਵਿੱਚ ਤੁਸੀਂ ਕਿਤੇ ਨਹੀਂ ਦੇਖਿਆ ਹੋਵੇਗਾ, ਇਦਾਂ ਦੀ ਚੀਜ਼ ਤੁਸੀਂ ਕਿਤੇ ਨਹੀਂ ਦੇਖੀ ਹੋਵੇਗੀ, ਤਾਂ ਇੱਕ ਪ੍ਰਥਾ ਚੇਂਜ ਹੋਣੀ ਹੈ। ਉਸ ਪ੍ਰਥਾ ਨੂੰ ਜੇਕਰ ਤੁਸੀਂ ਚੇਂਜ ਹੁੰਦਾ ਦੇਖਣਾ ਚਾਹੁੰਦੇ ਹੋ ਤਾਂ ਜਲੰਧਰ ਦੇ ਰਾਏਪੁਰ ਰਸੂਲਪੁਰ ਦੇ ਵਿੱਚ ਜ਼ਰੂਰ ਪਹੁੰਚੋ, ਜਿੱਥੇ ਰਾਵਣ ਦੀ ਥਾਂ ਔਰੰਗਜ਼ੇਬ ਦਾ ਪੁਤਲਾ ਸਾੜਿਆ ਜਾਵੇਗਾ। ਕੈਮਰਾ ਪਰਸਨ ਨੰਬਰ 15 ਰਾਜੂ ਗੁਪਤਾ, ਜਲੰਧਰ।